ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hamdard tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਤੁਹਾਡਾ ਬੇਹੱਦ ਪਸੰਦੀਦਾ ਪ੍ਰੋਗਰਾਮ ਫਰਕ ਤਾਂ ਪੈ ਗਿਆ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਬੇਹੱਦ ਚਰਚਿਤ ਮੁੱਦੇ ਦੇ ਉੱਪਰ ਵਿਸਥਾਰ ਦੇ ਵਿੱਚ ਗੱਲਬਾਤ ਕਰਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਸਹਿਯੋਗੀ ਵਿਵੇਕ ਕੁਮਾਰ ਵੀ ਮੇਰੇ ਨਾਲ ਸ਼ਾਮਲ ਹੋਣਗੇ। ਵਿਵੇਕ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਪਰਮਿੰਦਰ ਤੇ Hamdard tv ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਉਮੀਦ ਕਰਦੇ ਹਾਂ ਕਿ ਅੱਜ ਜਿਹੜੇ ਦੋ ਮੁੱਦੇ ਅਸੀਂ ਚੁਣ ਕੇ ਲੈ ਕੇ ਆਏ ਹਾਂ ਉਸ ਦੇ ਉੱਤੇ ਚੰਗੀ ਤਰ੍ਹਾਂ ਘੋਖ ਪੜਤਾਲ ਕਰ ਲਈਏ, ਕਿਉਂਕਿ ਇੱਕ ਮੁੱਦਾ ਪੰਜਾਬ ਦੇ ਪੰਥ ਦੇ ਨਾਲ ਜੁੜਿਆ ਹੋਇਆ ਹੈ ਤੇ ਦੂਸਰਾ ਮੁੱਦਾ ਕਿਸਾਨਾਂ ਦੇ ਨਾਲ ਜੁੜਿਆ ਹੋਇਆ। ਸੋ ਦੋਵੇਂ ਮੁੱਦੇ ਜਿਹੜਾ ਨੇ ਉਹ ਚੰਗੀ ਤਰੀਕੇ ਨਾਲ ਘੋਖ ਪੜਤਾਲ ਦੀ ਜਿਹੜੀ ਹੈ ਉਹ ਮੰਗਦੇ ਨੇ ਤੇ ਉਸ ਦੇ ਉੱਤੇ ਘੋਖ ਪੜਤਾਲ ਵੀ ਆਪਾਂ ਕਰਾਂਗੇ।
ਸੋ ਆਪਾਂ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਸਿਆਸੀ ਪਾਰਟੀ, ਯਾਨੀ ਕਿ ਸਭ ਤੋਂ ਪੁਰਾਣੀ ਜੋ ਸ਼੍ਰੋਮਣੀ Akali dal ਪਾਰਟੀ ਹੈ, ਉਸ ਨੂੰ ਮੁੜ ਤੋਂ ਸੁਰਜੀਤ ਕਰਨ ਲਈ ਬੇਸ਼ੱਕ ਜਿਹੜੀ ਆ ਭਰਤੀ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ, ਪਰ ਸ਼ੁਰੂ ਹੁੰਦਿਆਂ ਸਾਰ ਹੀ ਇਹ ਜਿਹੜੀ ਕੀ ਪ੍ਰਕਿਰਿਆ ਹੈਗੀ ਉਹ ਚਰਚਾ ਦੇ ਵਿੱਚ ਆ ਗਈ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਜੋ ਕਿ ਇਸ ਸਮੇਂ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ।
ਹੂੰ ਹੂੰ
ਹਾਲਾਂਕਿ ਜੋ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਉਸ ਦੇ ਵੱਲੋਂ ਇਹ ਭਰਤੀ ਪ੍ਰਕਿਰਿਆ ਆਰੰਭ ਕੀਤੀ ਜਾਣੀ ਸੀ, ਪਰ ਸੁਖਬੀਰ ਸਿੰਘ ਬਾਦਲ ਆਪ ਮੁਹਾਰੇ ਹੀ ਮੋਹਰੀ ਕਤਾਰ ਦੇ ਵਿੱਚ ਲੱਗ ਕੇ ਜਿਹੜਾ ਕਿ ਇਸ ਪ੍ਰਕਿਰਿਆ ਦਾ ਆਗਾਜ਼ ਕਰਦੇ ਹੋਏ ਨਜ਼ਰ ਆਏ ਨੇ, ਜਿਸ ਤੋਂ ਬਾਅਦ ਚਰਚਾ ਤਾਂ ਹੋਣੀ ਲਾਜ਼ਮੀ ਹੈ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਵਿਵੇਕ, ਜਿਹੜੇ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਖੁਦ ਮੋਹਰੀ ਹੋ ਕੇ ਇਹ ਪ੍ਰਕਿਰਿਆ ਆਰੰਭ ਕੀਤੀ ਗਈ ਹੈ, ਪਰ ਜੋ ਹੁਕਮ ਸ਼੍ਰੀ Akal takhat sahib ਤੋਂ ਦਿੱਤੇ ਗਏ ਸੀ ਉਹਨਾਂ ਦੀ ਪਾਲਣਾ ਹੁੰਦੀ ਨਜ਼ਰ ਨਹੀਂ ਆਈ ਕਿਤੇ?
ਜੀ ਬਿਲਕੁਲ। ਦੇਖੋ, ਜੇ ਤਾਂ ਤੁਸੀਂ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਅੱਜ ਪ੍ਰਕਿਰਿਆ ਸ਼ੁਰੂ ਕਰਾਈ ਹੈ, ਇਹਨੂੰ ਕਿਵੇਂ ਦੇਖਦੇ ਹੋ, ਜਾਂ ਫਿਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸੁਰਜੀਤੀ ਦੇ ਰਾਹ ਵੱਲ ਸ਼੍ਰੋਮਣੀ Akali dal ਜਿਹੜੀ ਉਹ ਜਾ ਰਹੀ ਸੀ ਤੇ 2 ਦਸੰਬਰ ਨੂੰ ਸਾਰਿਆਂ ਨੇ ਉਮੀਦ ਲਗਾਈ ਸੀ ਕਿ ਸ਼੍ਰੋਮਣੀ Akali dal ਸੁਰਜੀਤੀ ਦੇ ਰਾਹ ਤੇ ਜਾਏਗੀ, ਕਿਉਂਕਿ ਜਿਹੜੇ ਇਲਜ਼ਾਮ ਜਾਂ ਫਿਰ ਜਿਹੜੇ ਵਿਵਾਦ ਨਾਲ ਜੁੜਦੇ ਸੀ ਉਹ ਝੋਲੀ ਦੇ ਵਿੱਚ ਇਨ ਬਿਨ ਕਿੰਤੂ ਪਰੰਤੂ ਕੀਤੇ ਬਿਨਾਂ ਪਵਾ ਲਏ ਗਏ।
ਜੀ
ਤੁਸੀਂ ਦੇਖੋ ਕਿ 2 ਦਸੰਬਰ ਤੋਂ ਬਾਅਦ ਸਮਰਥਨ ਵੀ ਮਿਲਣਾ ਸ਼ੁਰੂ ਹੋ ਗਿਆ ਸੀ ਸ਼੍ਰੋਮਣੀ Akali dal ਨੂੰ, ਲੋਕ ਤਾਰੀਫ ਵੀ ਕਰਨ ਲੱਗ ਗਏ ਸੀ ਕਿ ਨਹੀਂ, ਇਹਨਾਂ ਦੇ ਵੱਲੋਂ ਜਵਾਬ ਨਹੀਂ ਦਿੱਤਾ ਗਿਆ। ਤੁਸੀਂ ਉਸ 2 ਤਰੀਕ ਦੀ ਕਾਰਵਾਈ ਦੇਖੋਗੇ ਤਾਂ ਸੁਖਬੀਰ ਸਿੰਘ ਬਾਦਲ ਚੁੱਪ ਚਪੀਤੇ ਹਾਂ ਨਾ ਕਹਿ ਕੇ ਜਿਹੜਾ ਨੇ ਗੁਨਾਹ ਸਾਰੇ ਆਪਣੀ ਝੋਲੀ ਪਵਾਉਂਦੇ ਨੇ, ਤੇ ਉਧਰ ਚੰਦੂ ਮਾਜਰਾ ਸਾਹਿਬ ਥੋੜਾ ਕਿੰਤੂ ਪਰੰਤੂ ਵਾਲੇ ਲਹਿਜੇ ਦੇ ਵਿੱਚ ਆ ਜਾਂਦੇ ਨੇ।
ਜੀ।
ਲੋਕਾਂ ਨੇ ਉਸ ਚੀਜ਼ ਦੀ ਵੀ ਨਿੰਦਾ ਕੀਤੀ ਤੇ ਇਹਨਾਂ ਦੀ ਸ਼ਲਾਘਾ ਕੀਤੀ।
ਹੂੰ
ਪਰ ਜਿਹੜਾ ਪਰਵਿੰਦਰ 12-13 ਤਰੀਕ ਤੋਂ ਬਾਅਦ ਜੋ ਸਿਨੈਰੀਓ ਬਦਲਿਆ, ਜਦੋਂ 10 ਦਿਨਾਂ ਦੀ ਸੇਵਾ ਇਹਨਾਂ ਦੀ ਪੂਰੀ ਹੋਈ, ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਚਿਹਰੇ ਦੇ ਉੱਤੇ ਇੱਕ ਪਹਿਲਾਂ ਇਹ ਦਿਖਾਈ ਦੇ ਰਿਹਾ ਸੀ ਕਿ ਦੁੱਖ ਹੈ, ਸ਼ਾਇਦ ਪਛਤਾਵਾ ਹੈ, ਉਹ ਇੱਕ ਤਰੀਕੇ ਨਾਲ ਹੀ ਗਾਇਬ ਹੋ ਗਿਆ।
ਹੂੰ ਹੂੰ ਪਛਤਾਵਾ ਜੀ। ਹੂੰ
ਇੱਕ ਵੀਡੀਓ ਆਉਂਦੀ ਹੈ ਜਿਸ ਦੇ ਵਿੱਚ ਮੋਹਰੇ ਮੋਹਰੇ ਰਾਹੁਲ ਗਾਂਧੀ ਤੁਰੇ ਜਾਂਦੇ ਨੇ ਤੇ ਪਿੱਛੇ ਪਿੱਛੇ ਸੁਖਬੀਰ ਸਿੰਘ ਬਾਦਲ ਤੁਰੇ ਜਾਂਦੇ ਨੇ। ਲੋਕ ਹੈਰਾਨ ਹੋ ਜਾਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਪਹਿਲਾਂ ਚੀਚੀ ਉਂਗਲੀ ਤੇ ਸੱਟ ਲੱਗੀ ਤੇ ਗੋਡਿਆਂ ਤੱਕ ਪਲਾਸਟਰ ਕੀਤਾ ਸੀ, ਤੇ ਉਦੋਂ ਤਾਂ ਵੀਲ ਚੇਅਰ ਤੇ ਬੈਠ ਕੇ ਜਿਹੜੀ ਸੇਵਾ ਨਿਭਾਈ ਸਾਰੀ, ਤੇ ਹੁਣ ਖੜੇ ਹੋ ਕੇ ਤੁਰ ਵੀ ਰਹੇ ਨੇ ਤੇ ਚਿਹਰੇ ਦੇ ਉੱਤੇ ਨੂਰ ਵੀ ਹੈ।
ਹੂੰ
ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਅਸਤੀਫਿਆਂ ਦਾ ਪੂਰਾ ਹਫ਼ਤਾ ਚੱਲਿਆ ਕਿ ਸਮੇਂ ਤੇ ਸਮਾਂ ਮੰਗਿਆ ਗਿਆ, 1.5-2 ਮਹੀਨਿਆਂ ਦੇ ਬਾਅਦ ਜਿਹੜੇ ਅਸਤੀਫੇ ਪ੍ਰਵਾਨ ਕੀਤੇ ਗਏ, ਉਹ ਵੀ ਜਦੋਂ ਤਾੜਨਾ ਹੋਈ, ਨਾਲ ਦੀ ਨਾਲ ਜਿਹੜੀ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਸੀ ਉਸ ਦੇ ਵਿੱਚ Akal takhat sahib ਦੇ ਹੁਕਮ ਤਾਂ ਇਹ ਸੀਗੇ ਕਿ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ 3 ਮੈਂਬਰ ਸ਼੍ਰੋਮਣੀ Akali dal ਦੇ, 3 ਮੈਂਬਰ ਬਾਗੀ ਧੜੇ ਦੇ ਤੇ ਇੱਕ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸੀਗੇ।
ਜੀ। ਹੂੰ ਜੀ ਹੂੰ ਜੀ ਹੂੰ ਹੂੰ
ਮਤਲਬ ਕੁੱਲ ਮਿਲਾ ਕੇ 7 ਮੈਂਬਰਾਂ ਦੀ ਕਮੇਟੀ।
ਹੂੰ
7 ਮੈਂਬਰਾਂ ਦੀ ਕਮੇਟੀ ਦੇ ਵਿੱਚੋਂ ਤੁਸੀਂ ਮੈਨੂੰ ਇਹ ਦੇਖੋ ਤੇ ਪਹਿਲੇ ਸਭ ਤੋਂ ਪਹਿਲਾ ਨਾਮ ਜਿਹੜਾ ਸ਼੍ਰੀ Akal takhat sahib ਨੇ ਲਿਆ ਸੀ ਹਰਜਿੰਦਰ ਸਿੰਘ ਧਾਮੀ, ਉਹ ਤੁਹਾਨੂੰ ਕਿਤੇ ਵੀ ਭਰਤੀ ਪ੍ਰਕਿਰਿਆ ਦੇ ਵਿੱਚ ਦਿਖੇ?
ਹੂੰ ਜੀ। ਹਾਲਾਂਕਿ ਉਹਨਾਂ ਦੇ ਜਿਹੜਾ ਕਿ ਟਿਊਨਿੰਗ ਹੈਗੀ ਉਹ ਵੱਖਰਾ ਹੀ ਕੁਝ ਬਿਆਨ ਕਰਦੀ ਹੈਗੀ ਹੈ ਕਿ ਉਹ ਸ਼ਾਇਦ ਅਲੱਗ ਹੀ ਕੁਝ ਵੱਖਰਾ ਸਿਨੈਰੀਓ ਕ੍ਰੀਏਟ ਕਰੀ ਬੈਠੇ ਹੈਗੇ ਨੇ।
ਬਿਲਕੁਲ ਬਿਲਕੁਲ ਉਹਨਾਂ ਦੀ ਨਾਰਾਜ਼ਗੀ ਹੈ, ਉਹ ਨਾਰਾਜ਼ ਨੇ, ਜੇ ਕਹਿ ਦਈਏ ਕਿ ਧੜਾ ਬਦਲਣ ਦੀ ਵੀ ਸੋਚ ਰਹੇ ਨੇ। ਤਾਂ ਅੱਜ ਦੇ ਵਿੱਚ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਅੱਜ ਦੇ ਸਿਨੈਰੀਓ ਦੇ ਵਿੱਚ ਇਹ ਚੀਜ਼ਾਂ ਸਪਸ਼ਟ ਹੁੰਦੀਆਂ ਦਿਖਾਈ ਦਿੱਤੀਆਂ ਨੇ।
ਹੂੰ
ਅੱਜ ਜਦੋਂ ਬਡਾਲਾ ਸਾਹਿਬ, ਗੁਰਪ੍ਰਤਾਪ ਸਿੰਘ ਬਡਾਲਾ ਮੁਲਾਕਾਤ ਕਰਨ ਲਈ ਪਹੁੰਚੇ Jathedar ਸਾਹਿਬਾਨ, ਤਾਂ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੌਜੂਦ ਸੀਗੇ।
ਹੂੰ
ਹਾਲਾਂਕਿ ਹਰਜਿੰਦਰ ਸਿੰਘ ਧਾਮੀ ਇਸ ਵੇਲੇ ਇੱਕ ਫਾਰਮੂਲੇ ਤੇ ਚੱਲ ਰਹੇ ਨੇ, ਇੱਕ ਚੁੱਪ 100 ਸੁੱਖ।
ਜੀ ਜੀ।
ਨਾ ਤਾਂ ਉਹ ਮੀਡੀਆ ਨਾਲ ਗੱਲਬਾਤ ਕਰਨ, ਨਾ ਉਹ ਕਿਤੇ ਹੋਰ ਬਿਆਨ ਦੇਣ, ਨਾ ਤਾਂ ਇੱਕ ਵੀਡੀਓ ਆਡੀਓ ਰਿਕਾਰਡ ਵੀ ਉਹਨਾਂ ਦੀ ਪਿਛਲੀ ਵਾਰ ਵਾਇਰਲ ਹੋਈ ਸੀਗੀ, ਨਾ ਤਾਂ ਫੋਨ ਤੇ ਹੁਣ ਕਿਸੇ ਨਾਲ ਗੱਲ ਕਰਨ, ਨਾ ਮੀਟਿੰਗਾਂ 'ਚ ਦੇਖਣ, ਨਾ ਕਾਨਫਰੰਸਾਂ 'ਚ ਦੇਖਣ, ਸਿਆਸੀ ਕਿਤੇ ਨਹੀਂ ਦੇਖ ਰਹੇ।
ਹੂੰ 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 ਹੂੰ
ਇੱਥੇ ਤੱਕ ਕਿ ਮੀਟਿੰਗ ਜਿਹੜੀ ਬੁਲਾਈ ਗਈ ਉਹਦੇ ਵਿੱਚ ਵੀ ਨਹੀਂ ਦੇਖ ਰਹੇ।
ਹੂੰ
ਹਾਲਾਂਕਿ ਕੱਲ੍ਹ ਨੂੰ ਇੱਕ ਮੀਟਿੰਗ ਹੋਰ ਹੈ, 21 ਜਨਵਰੀ ਨੂੰ ਸ਼੍ਰੋਮਣੀ Akali dal ਦੇ ਵੱਲੋਂ ਰੱਖੀ ਗਈ ਹੈ SGPC ਦੇ ਅਕਾਲੀ ਵਾਲੇ ਮੈਂਬਰਾਂ ਦੇ ਨਾਲ, ਜਿਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਤੇ ਸੁਖਬੀਰ ਸਿੰਘ ਬਾਦਲ ਉਚੇਚੇ ਤੌਰ ਦੇ ਉੱਤੇ ਆਉਣਗੇ।
ਹੂੰ ਹੂੰ
ਪਰ ਹੁਣ ਵੱਡਾ ਸਵਾਲ ਇੱਥੇ ਖੜਾ ਹੋ ਜਾਂਦਾ ਹੈ ਪਰਮਿੰਦਰ ਕਿ ਨਾ ਤਾਂ ਹਰਜਿੰਦਰ ਸਿੰਘ ਧਾਮੀ ਦੇਖ ਰਹੇ ਨੇ, ਨਾ ਮਨਪ੍ਰੀਤ ਸਿੰਘ ਇਆਲੀ ਦੇਖ ਰਹੇ ਨੇ, ਨਾ ਇਕਬਾਲ ਸਿੰਘ ਝੁੰਦਾ ਸਾਹਿਬ ਦੇਖ ਰਹੇ ਨੇ, ਇਹ ਸਭ ਤੋਂ ਬਾਅਦ ਨਾ ਤਾਂ ਗੁਰਪ੍ਰਤਾਪ ਸਿੰਘ ਬਡਾਲਾ ਦੇਖ ਰਹੇ ਨੇ।
ਹੂੰ ਹੂੰ ਜੀ ਹੂੰ
ਇਹ ਚਾਰ ਨਾਮ ਉਹ ਨੇ ਜਿਹੜੇ ਕਮੇਟੀ ਦੇ ਵਿੱਚ ਮੈਂਬਰ ਨੇ।
ਹੂੰ ਜੀ ਜੀ।
ਇਹਨਾਂ ਤੋਂ ਹਟਾ ਕੇ ਫਰੀਦਕੋਟ ਦੇ ਵਿੱਚ ਭਰਤੀਆਂ ਕੌਣ ਕਰਾ ਰਿਹਾ?
ਹੂੰ ਹੂੰ
ਪਰਮਪਾਲ ਸਿੰਘ ਬੰਟੀ ਰੋਮਾਣਾ। ਬਠਿੰਡੇ ਵਾਲੇ ਪਾਸੇ ਲੰਬੀ ਦੇ ਵਿੱਚ ਭਰਤੀਆਂ ਕੌਣ ਕਰਵਾ ਰਿਹਾ? ਸੁਖਬੀਰ ਸਿੰਘ ਬਾਦਲ।
ਹੂੰ
ਮਤਲਬ ਇਹ 7 ਮੈਂਬਰੀ ਕਮੇਟੀ ਦੇ ਵਿੱਚ ਕਦੋਂ ਸ਼ਾਮਿਲ ਹੋ ਗਏ?
ਸੋ ਦੇਖੋ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਹਲਕਾ ਲੰਬੀ ਦੇ ਵਿੱਚ ਇਹ ਜਿਹੜੀ ਕੀ ਹੈ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ, ਪਰ ਦੂਜੇ ਪਾਸੇ ਜਿਹੜੇ ਕਿ ਬਾਗੀ ਧੜੇ ਦੇ ਲੋਕ ਸੀਗੇ ਉਹ ਸ਼੍ਰੀ Akal takhat sahib ਪਹੁੰਚ ਗਏ।
ਬਿਲਕੁਲ, ਦੇਖੋ ਇਹ ਤਾਂ ਪਹਿਲਾਂ ਤੋਂ ਹੀ ਇਹ ਸਿਨੈਰੀਓ ਚੱਲਦਾ ਆ ਰਿਹਾ ਹੈ ਕਿ ਇਹ ਜਿਹੜੇ ਹੁਕਮਨਾਮੇ ਦੀ ਉਲੰਘਣਾ ਕਰਦੇ ਨੇ, ਬਾਗੀ ਧੜਾ ਨਾਲ ਦੀ ਨਾਲ ਹੀ ਘੇਰ ਲੈਂਦਾ ਹੈ।
ਹੂੰ ਹੂੰ
ਇਹਨਾਂ ਨੇ ਪ੍ਰਚਾਰ ਕੀਤਾ ਕਿ ਅਸੀਂ ਤਾਂ ਨਿਮਾਣੇ ਸਿੱਖ ਬਣ ਕੇ ਉੱਥੇ ਪਹੁੰਚੇ ਸੀ ਸ਼੍ਰੀ Akal takhat sahib ਜਦੋਂ ਤਨਖਾਹੀਆ ਕਰਾਰ ਦਿੱਤੇ ਗਏ।
ਜੀ ਜੀ।
ਨਾਲ ਦੀ ਨਾਲ ਬੀਬੀ ਜਗੀਰ ਕੌਰ ਨੇ ਬਿਆਨ ਦਿੱਤਾ ਕਿ ਭਾਈ ਨਿਮਾਣਾ ਸਿੱਖ ਉਹ ਹੁੰਦਾ ਜਿਹੜਾ ਆਪਣੇ ਅਹੁਦੇ ਤੇ ਆ ਕੇ ਆਵੇ, ਤੁਸੀਂ ਤਾਂ ਪ੍ਰਧਾਨਗੀ ਦਾ ਅਹੁਦਾ ਨਾਲ ਲੈ ਕੇ ਆਏ ਹੋ।
ਹੂੰ
ਜੇ ਤੁਸੀਂ ਨਿਮਾਣੇ ਸਿੱਖ ਸੀਗੇ ਤਾਂ ਅਸਤੀਫਾ ਬਾਹਰ ਤੇ ਆ ਕੇ ਆਉਂਦੇ, ਅਸਤੀਫਾ ਦੇ ਕੇ ਆਉਂਦੇ, ਪ੍ਰਧਾਨਗੀ ਬਾਹਰ ਛੱਡ ਕੇ ਆਉਂਦੇ, ਫਿਰ ਤਾਂ ਅਸੀਂ ਮੰਨਦੇ ਵੀ।
ਜੀ ਜੀ। ਹੂੰ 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 ਹੂੰ
ਉਹ ਬਿਆਨ ਦਾ ਨਤੀਜਾ ਕੀ ਨਿਕਲਿਆ? 3 ਮਹੀਨੇ ਤੱਕ ਸੁਖਬੀਰ ਸਿੰਘ ਬਾਦਲ ਸਾਹਮਣੇ ਨਹੀਂ ਆਏ।
ਹੂੰ ਜੀ ਜੀ।
ਤੇ ਹੁਣ ਇਸੇ ਤਰੀਕੇ ਦੇ ਨਾਲ Akali dal ਨੂੰ ਘੇਰਨ ਦੇ ਲਈ ਬਾਗੀ ਧੜਾ ਫਿਰ ਤੋਂ ਖੜਾ ਹੋਇਆ ਹੈ। ਹਾਲਾਂਕਿ ਹੁਕਮਾਂ ਦੀ ਪਾਲਣਾ ਉੱਧਰ ਵੀ ਨਹੀਂ ਹੋਈ। ਸ਼੍ਰੀ Akal takhat sahib ਨੇ ਵੀ ਇਹ ਕਿਹਾ ਸੀ ਬਾਗੀ ਤੇ ਦਾਗੀ ਇਕੱਠੇ ਹੋਵੋ।
ਉਧਰ ਵੀ ਜੀ।
ਹੁਣ ਬਾਗੀ ਵਾਲੇ ਤਾਂ ਇਹ ਸੋਚ ਰਹੇ ਨੇ ਭਾਈ ਹੁਣ ਅਸੀਂ ਜਾਈਏ ਤਾਂ ਜਾਈਏ ਕਿਹੜੇ ਪਾਸੇ। ਨਵੀਂ ਜਿਹੜੀ ਪਾਰਟੀ ਬਣੀ ਆ Akali dal Waris Punjab de, ਉਹ ਸਿੱਧਾ ਕਹਿ ਗਏ ਕਿ ਅਸੀਂ Akali dal ਜਾਂ Akali dal ਤੋਂ ਵੱਖ ਹੋਇਆ ਕੋਈ ਵੀ ਲੀਡਰ ਆਪਣੀ ਪਾਰਟੀ ਦੇ ਵਿੱਚ ਨਹੀਂ ਸ਼ਾਮਿਲ ਕਰਨਾ। ਇਹਨਾਂ ਨੇ ਇੱਥੇ ਆ ਕੇ ਵੀ ਉਹੀ ਕੰਮ ਕਰਨੇ ਨੇ ਜੋ ਸ਼੍ਰੋਮਣੀ Akali dal ਦੇ ਵਿੱਚ ਕਰੇ ਗਏ ਨੇ।
ਜੀ ਜੀ।
ਤੇ ਉਧਰੋਂ Akali dal ਵਾਲਿਆਂ ਨੇ ਤਾਂ ਬਾਹਰ ਕੱਢ ਕੇ ਤੇ ਅੰਦਰੋਂ ਕੁੰਡਾ ਲਾ ਲਿਆ। ਹੁਣ ਤਾਂ ਰਾਸਤੇ ਦੋਨੇ ਹੀ ਬਾਗੀ ਧੜੇ ਲਈ ਬੰਦ ਨੇ। ਹੁਣ ਬਾਗੀ ਧੜਾ ਇੱਧਰ ਥੋੜਾ ਜਿਹਾ ਕਰ ਰਿਹਾ ਕਿ ਸਾਨੂੰ ਪਤਾ ਹੈ ਭਾਈ ਕਿਹੜੇ ਦਰਵਾਜ਼ੇ ਦੀ ਚਾਬੀ ਕਿਹੜੀ ਹੈ, ਸ਼ਾਇਦ ਅਸੀਂ ਲਾ ਕੇ ਅੰਦਰ ਆ ਜਾਈਏ।
ਜੀ ਜੀ।
ਪਰ ਮੁੜ ਕੇ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਿਹੜਾ ਸਿਨੈਰੀਓ ਬਣ ਰਿਹਾ, ਜੇ ਸ਼੍ਰੋਮਣੀ Akali dal ਨੂੰ ਮੁੜ ਤੋਂ ਸੁਰਜੀਤ ਕਰਨਾ ਹੈ ਤਾਂ ਜੋ ਸਿਨੈਰੀਓ ਬਣ ਰਿਹਾ ਕਿ ਇਸ ਦੇ ਨਾਲ ਤੁਸੀਂ ਸੁਰਜੀਤ ਕਰ ਲਓਗੇ? ਇਸ ਦਾ ਸਿੱਧਾ ਤੇ ਅਸਿੱਧਾ ਫਾਇਦਾ ਜਿਹੜਾ ਹੈ ਉਹ Akali dal Waris Punjab de ਨੂੰ ਪਹੁੰਚਣ ਵਾਲਾ ਹੈ।
ਸੋ ਬਾਕੀ ਇਨਡਾਇਰੈਕਟਲੀ ਜਿਹੜਾ ਕਿ ਹੈਗਾ ਆ ਸਾਂਸਦ Amritpal singh ਦੀ ਪਾਰਟੀ ਸ਼੍ਰੋਮਣੀ Akali dal Waris Punjab de ਨੂੰ ਫਾਇਦਾ ਮਿਲਦਾ ਹੋਇਆ ਨਜ਼ਰ ਆ ਰਿਹਾ। ਉਹ ਵੀ ਕਿਸ ਤਰੀਕੇ, ਉਹ ਵੀ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਪਾਸੇ ਜਿਹੜੀ ਕਿ Akal takhat sahib ਦੇ ਵੱਲੋਂ ਭਰਤੀ ਪ੍ਰਕਿਰਿਆ ਨੂੰ ਲੈ ਕੇ ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ, ਬਾਕਾਇਦਾ ਕੁਝ ਜਿਹੜੇ ਕਿ ਹੁਕਮ ਵੀ ਜਾਰੀ ਕੀਤੇ ਗਏ ਹੈਗੇ ਨੇ ਭਰਤੀ ਪ੍ਰਕਿਰਿਆ ਨੂੰ ਲੈ ਕੇ, ਪਰ ਕਿਸੇ ਵੀ ਹੁਕਮ ਦੀ ਪਾਲਣਾ ਨਹੀਂ ਹੁੰਦੀ ਆ ਰਹੀ। ਸੁਖਬੀਰ ਸਿੰਘ ਬਾਦਲ ਜੋ ਕਹਿੰਦੇ ਨੇ ਕਿ ਉਹ ਸ਼੍ਰੀ Akal takhat sahib ਨੂੰ ਸਮਰਪਿਤ ਨੇ, ਉਹਨਾਂ ਦਾ ਹਰ ਇੱਕ ਫੈਸਲਾ ਸਿਰ ਮੱਥੇ ਪ੍ਰਵਾਨ, ਪਰ ਹੁਕਮਾਂ ਦੀ ਪਾਲਣਾ ਕਿਉਂ ਨਹੀਂ ਕਰ ਰਹੇ?
ਬਿਲਕੁਲ, ਤੁਸੀਂ ਜਿਹੜੀ ਗੱਲ ਕੀਤੀ ਹੈ Amritpal singh ਹੋਰਾਂ ਦੀ, ਤੁਸੀਂ ਦੇਖੋ ਕਿ ਤੁਸੀਂ ਕਿਹਾ ਸਿੱਧੇ ਤਰੀਕੇ ਦੇ ਨਾਲ ਫਾਇਦਾ ਦਿੱਤਾ ਜਾਏਗਾ, ਇੱਥੇ ਸਿੱਧੇ ਤਰੀਕੇ ਨਾਲ ਨਹੀਂ, ਸਿੱਧੇ ਤਰੀਕੇ ਨਾਲ ਹੀ ਚੱਲ ਰਹੀ ਹੈ ਗੱਲਬਾਤ। ਤੁਸੀਂ ਦੇਖੋ ਕਿ Akali dal ਨੇ ਜਿਹੜੀ ਸਪੇਸ ਖਾਲੀ ਕੀਤੀ, ਉਸ ਸਪੇਸ ਦੇ ਵਿੱਚ ਹੀ ਪੂਰੇ ਫਰੇਮ ਦੇ ਵਿੱਚ ਆ ਕੇ Akali dal Waris Punjab de ਫਿੱਟ ਬੈਠ ਗਈ।
ਜੀ ਜੀ।
ਸਭ ਤੋਂ ਬੜਾ ਮੁੱਦਾ ਜਿਹੜਾ Akali dal ਦੇ ਨਾਲ ਚੱਲਦਾ ਸੀ, Akali dal ਹਮੇਸ਼ਾ ਇਹ ਕਹਿੰਦੀ ਸੀ ਅਸੀਂ ਸ਼੍ਰੀ Akal takhat sahib ਤੋਂ ਬਾਹਰ ਨਹੀਂ ਹੈਗੇ, ਅਸੀਂ Akal takhat sahib ਦੇ ਹੁਕਮਾਂ ਅਧੀਨ ਕੰਮ ਕਰਦੇ ਹਾਂ, ਅਸੀਂ Akal takhat sahib ਦੇ ਅੰਡਰ ਹਾਂ।
ਜੀ ਜੀ।
ਪਰ ਨਾਲ ਦੀ ਨਾਲ ਜੋ Akal takhat sahib ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਹੁਕਮਾਂ ਦੀ ਤਾਮੀਲ ਨਹੀਂ ਕੀਤੀ ਜਾ ਰਹੀ, ਜਾਂ ਫਿਰ ਜਿਸ ਤਰੀਕੇ ਨਾਲ ਮਰਿਆਦਾ ਤੋਂ ਉਲਟ ਕੰਮ ਕੀਤੇ ਜਾ ਰਹੇ ਨੇ, ਇਹ ਤਾਂ ਸਰਾਸਰੀ ਦਿਖਾ ਰਹੇ ਨੇ ਕਿ ਅਸੀਂ ਤਾਂ Akal takhat sahib ਦੇ ਹੁਕਮਾਂ ਦੀ ਕਿੰਨੀ ਕੁ ਪਾਲਣਾ ਕਰਦੇ ਨੇ, ਤਾਂ ਸਾਰੇ ਦੁਨੀਆ ਨੇ ਦੇਖ ਲਿਆ। ਪਰ ਉੱਥੇ ਹੀ ਜਿਹੜਾ Akali dal Waris Punjab de ਆ, ਉਹਦੇ ਆਗੂ ਕੀ ਕਹਿੰਦੇ ਸੁਣਾਈ ਦੇ ਰਹੇ ਨੇ, ਸਰਬਜੀਤ ਸਿੰਘ ਖਾਲਸਾ ਕੀ ਕਹਿ ਰਹੇ ਨੇ? ਕਹਿੰਦੇ ਅਸੀਂ ਪਾਰਟੀ ਦਾ ਐਲਾਨ ਕਰਕੇ ਸਿੱਧਾ ਸ਼੍ਰੀ Akal takhat sahib ਪਹੁੰਚੇ ਹਾਂ, ਅਸੀਂ Akal takhat sahib ਨੂੰ ਸਮਰਪਿਤ ਹਾਂ। ਇਹ ਨਹੀਂ ਕਹਿ ਰਹੇ ਅਸੀਂ ਅੰਡਰ ਹਾਂ, ਕਹਿੰਦੇ ਅਸੀਂ ਸਮਰਪਿਤ ਹੀ ਸ਼੍ਰੀ Akal takhat sahib ਨੂੰ ਆ।
ਜੀ
ਮਤਲਬ ਇੱਕ ਜਿਹੜਾ ਤੁਹਾਡੇ ਬੇਸਿਕਲੀ ਜਿਹੜਾ ਪੰਥ ਦੀ ਸਰਮੌਰ ਸੰਸਥਾ ਹੈ, ਪੰਥ ਦੀ ਸਰਮੌਰ ਅਦਾਲਤ ਹੈ ਸ਼੍ਰੀ Akal takhat sahib, ਤੁਹਾਡੀ ਉੱਥੋਂ ਸਪੇਸ ਖਾਲੀ ਹੋਈ ਤੇ ਦੂਸਰੀ ਪਾਰਟੀ ਨੇ ਆ ਕੇ ਤੁਹਾਡੀ ਸਪੇਸ ਗ੍ਰੈਬ ਕਰ ਲਈ ਹੈ।
ਜੀ ਜੀ।
ਤੇ ਹੁਣ ਜਿਹੜੀ ਤੁਸੀਂ ਭਰਤੀਆਂ ਦੀ ਗੱਲ ਕੀਤੀ ਹੈ, ਨਾਲ ਦੀ ਨਾਲ ਭਰਤੀਆਂ Amritpal singh ਪਾਰਟੀ ਦੀਆਂ ਵੀ ਚੱਲ ਰਹੀਆਂ ਨੇ, ਖਾਲਸਾ ਸਾਹਿਬ ਦੀਆਂ।
ਜੀ।
ਉਸ ਪਾਰਟੀ ਦੇ ਵਿੱਚ ਵੀ ਪਹਿਲੇ ਦਿਨ ਦੀ ਰਜਿਸਟ੍ਰੇਸ਼ਨ 3500 ਸੀ, ਮਤਲਬ 3500 ਬੰਦਿਆਂ ਨੇ Amritpal singh ਦੀ ਪਾਰਟੀ ਦਾ ਪੱਤਰ ਭਰਿਆ ਹੈ ਭਰਤੀਆਂ ਦਾ।
ਸੋ ਵਾਕਈ ਇੱਕ ਦਿਨ ਦੇ ਵਿੱਚ 3500 ਦਾ ਆંકੜਾ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਮਾਇਨੇ ਰੱਖਦਾ ਹੈ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਲੋਕਾਂ ਦਾ ਰੁਝਾਨ ਹੈ, ਉਹ ਨਵੀਂ ਜਿਹੜੀ ਕਿ Akali dal ਦੀ ਪਾਰਟੀ ਬਣੀ ਹੈ ਵਾਰਿਸ ਪੰਜਾਬ, ਉਸ ਦੇ ਵੱਲ ਵੱਧ ਸਗੋਂ ਹੁਣ ਜਿਹੜੀ ਕਿ ਪੁਰਾਣੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਹੈਗੀ ਪੰਥਕ ਪਾਰਟੀ, ਉਸ ਦੇ ਪ੍ਰਤੀ ਹੁਣ ਲੋਕਾਂ ਦਾ ਜਿਹੜਾ ਕਿ ਮਨ ਹੈ ਖੱਟਾ ਹੁੰਦਾ ਨਜ਼ਰ ਆ ਰਿਹਾ।
ਮੈਂ ਇੱਕ ਚੀਜ਼ ਸਮਝਾਉਣਾ ਤੁਹਾਨੂੰ, ਪੰਜਾਬ ਦੇ ਵਿੱਚ ਜੇਕਰ ਪੰਥਕ ਸਿਆਸਤ ਦੇ ਨਾਲ ਚੱਲਣਾ ਹੈ ਤਾਂ ਤੁਹਾਨੂੰ ਦੋ ਚਾਰ ਚੀਜ਼ਾਂ ਦੀ ਲੋੜ ਪੈਂਦੀ ਹੈ। ਜੇ ਆਪਾਂ ਦੇਖੀਏ ਤਾਂ ਤੁਹਾਨੂੰ ਸਰਮੌਰ ਆਗੂ ਚਾਹੀਦੇ ਨੇ।
ਜੀ।
ਤਾਂ ਇਹ ਦੇਖ ਲਓ ਕਿ ਸਰਬਜੀਤ ਸਿੰਘ ਖਾਲਸਾ ਦਾ ਪ੍ਰਚਾਰ ਕਿੰਨਾ ਕੁ ਸੀ, ਅੰਮ੍ਰਿਤਪਾਲ ਸਿੰਘ ਖਾਲਸਾ ਦਾ ਪ੍ਰਚਾਰ ਕਿੰਨਾ ਕੁ ਸੀ।
ਜੀ ਜੀ।
ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਿਆ।
ਜੀ।
ਤੇ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਲੋਕ ਆਪ ਮੁਹਾਰੇ ਆ ਕੇ ਵੀ ਤੁਹਾਡਾ ਸਾਥ ਦੇ ਰਹੇ ਨੇ। ਇਹਦਾ ਮਤਲਬ 9-9 ਹਲਕਿਆਂ ਦੇ ਉੱਤੇ ਦੋਵਾਂ ਆਗੂਆਂ ਦਾ ਦਬਦਬਾ ਹੈ ਬਤੌਰ ਸੰਸਦ।
ਜੀ ਜੀ।
ਜੇ 9-9 ਹਲਕਿਆਂ ਦੇ ਵਿੱਚ ਵੀ ਜੇ ਆਪਾਂ ਇੱਕ ਦਿਨ ਦੀ ਰਜਿਸਟ੍ਰੇਸ਼ਨ 3500 ਗਿਣ ਕੇ ਚੱਲਦੇ, ਮੈਂ ਕਹਿੰਦਾ ਤਾਂ ਆਪਾਂ ਛਾਂਟ ਛਟਾ ਕੇ 1500 ਲੈਂਦੇ ਹਾਂ।
ਜੀ।
ਅਸੀਂ ਇਹ ਵੀ ਕਹਿੰਦੇ ਕਿ ਚਲੋ ਜੋ ਆਂਕੜੇ ਉਹਨਾਂ ਨੇ ਦਿੱਤੇ ਜਾਂ ਫਿਰ ਸਾਡੇ ਸੂਤਰਾਂ ਨੇ ਦਿੱਤੇ ਗਲਤ ਵੀ ਹੋ ਸਕਦੇ ਨੇ। ਮੈਂ ਕਹਿ ਕਹਾ ਕਿ 1500 ਰਜਿਸਟ੍ਰੇਸ਼ਨ ਫੜ ਕੇ ਚੱਲਦਾ। 1500 ਰਜਿਸਟ੍ਰੇਸ਼ਨ ਇੱਕ ਦਿਨ ਦੀ ਹੈ, ਉਹਨੂੰ 30 ਨਾਲ ਗੁਣਾ ਕਰ ਲਓ, 30 ਤੋਂ ਬਾਅਦ ਫਿਰ 90 ਨਾਲ ਕਰ ਲਓ, ਕਿਉਂਕਿ 3 ਮਹੀਨੇ ਚੱਲਣੀ ਹੈ।
ਜੀ। ਜੀ ਜੀ।
ਤੇ 90 ਦੇ ਵਿੱਚ 15 ਦਿਨ ਦੇ 1500 ਬੰਦਾ ਜੇ ਇੱਕ ਦਿਨ ਚ ਆ ਰਿਹਾ, 20 ਰੁਪਏ ਦਾ ਫਾਰਮ ਹੈ ਇਹਨਾਂ ਦੀ ਪਾਰਟੀ ਦਾ,
ਜੀ।
1500 ਨੂੰ 20 ਨਾਲ ਗੁਣਾ ਕਰ ਲਓ ਤੇ ਫਿਰ ਉਹਨੂੰ ਅੱਗੇ ਆ ਕੇ 30 ਨਾਲ ਗੁਣਾ ਕਰ ਲਓ ਤੇ ਅੱਗੇ ਜਾ ਕੇ 90 ਨਾਲ ਗੁਣਾ ਕਰ ਲਓ, ਕਰੋੜਾਂ ਦੇ ਵਿੱਚ ਪਹੁੰਚਦੀ ਹੈ ਗੇਮ ਇਹ। ਤੇ ਇਹ ਦੇਖੋ ਕਿ ਤੁਹਾਡੀ ਪਾਰਟੀ ਦੇ ਨਾਲ ਵਰਕਰ ਵੀ ਜੁੜ ਰਿਹਾ, ਤੁਹਾਡੀ ਪਾਰਟੀ ਦੇ ਵਿੱਚੋਂ ਆਗੂ ਵੀ ਨਿਕਲਣਗੇ, ਨਾਲ ਦੀ ਨਾਲ ਜਿਹੜਾ ਇੱਕ ਪਾਰਟੀ ਨੂੰ ਚਲਾਉਣ ਦੇ ਲਈ ਫਾਈਨੈਂਸ਼ੀਅਲ ਸਟਰਕਚਰ ਹੈ, ਫੰਡ ਹੈ, ਉਹ ਵੀ ਤੁਸੀਂ ਇਕੱਠਾ ਕਰ ਰਹੇ ਹੋ।
ਜੀ ਜੀ। ਜੀ।
ਸੋ ਪਾਰਟੀ ਜਿਹੜੀ Amritpal singh ਦੀ ਹੈ, ਇਹ ਆਪਣੀ ਲੀਹ ਬਣਾ ਕੇ ਆਈ ਹੋਈ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਦੇ ਪਿਤਾ ਨੇ ਪਹਿਲਾਂ ਵੀ ਗੱਲ ਕੀਤੀ ਸੀ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਬੀਬੀ ਪਰਮਜੀਤ ਕੌਰ ਖਾਲੜਾ ਭਾਰਤ ਵਾਪਸ ਆਉਂਦੇ ਨੇ, ਹਜੇ USA ਦੇ ਵਿੱਚ ਨੇ ਆਪਣੇ ਕੁਝ ਪਰਸਨਲ ਰੁਝੇਵਿਆਂ ਕਰਕੇ, ਕਹਿੰਦੇ ਅਸੀਂ ਪਹਿਲਾਂ ਵੀ ਉਹਨਾਂ ਨਾਲ ਗੱਲਬਾਤ ਕੀਤੀ, ਰਾਬਤਾ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੀ ਪਾਰਟੀ ਦੀ ਕਮਾਨ ਸਾਂਭੋ, ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਵੱਡੀ ਜ਼ਿੰਮੇਵਾਰੀ ਇੰਡੀਆ ਦੇ ਵਿੱਚ ਲਿਆ ਕੇ ਦਵਾਂਗੇ।
ਜੀ।
ਕਿਉਂਕਿ ਮਸਲਾ ਇੱਥੇ ਆ ਕੇ ਇਹ ਅੜ ਗਿਆ ਕਿ ਸਾਂਸਦ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਲਗਾਤਾਰ ਵਿਵਾਦ ਹਲਕੇ ਦੇ ਵਿੱਚ ਉੱਠ ਰਿਹਾ ਕਿ ਮਸਲੇ ਜਿਹੜੇ ਹਲਕੇ ਦੇ ਉਹ ਹੱਲ ਨਹੀਂ ਹੋ ਰਹੇ। ਤੇ ਹੁਣ ਪਾਰਟੀ ਵੀ ਇਸ ਗੱਲ ਤੇ ਚੱਲ ਰਹੀ ਹੈ ਕਿ ਪ੍ਰਧਾਨ ਅਸੀਂ ਅਨਾਉਂਸ ਕੀਤਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਦੇ ਵਿੱਚ ਨੇ ਤਾਂ ਪਾਰਟੀ ਚੱਲੇਗੀ ਨਹੀਂ।
ਜੀ।
ਤਾਂ ਇਸ ਕਰਕੇ ਕਮਾਨ ਆਉਣ ਵਾਲੇ ਦਿਨਾਂ ਦੇ ਵਿੱਚ ਬੀਬੀ ਖਾਲੜਾ ਦੇ ਨਾਲ ਜਾਂਦੀ ਦਿਖਾਈ ਦੇ ਸਕਦੀ ਹੈ। ਤੇ ਹੁਣ ਉਸ ਚੀਜ਼ ਦਾ ਇੰਪੈਕਟ ਦੇਖ ਲਓ ਕਿਹੜੇ ਬੇਸਿਸ ਤੇ ਪਏਗਾ।
ਜੀ।
ਹੁਣ ਇਸ ਚੀਜ਼ ਦਾ ਫਾਇਦਾ ਜਿਹੜਾ ਆ ਅਖਲਾਕ ਪੈਦਾ ਹੋ ਰਿਹਾ ਹੈ ਲਗਾਤਾਰ ਇੱਕ ਤੋਂ ਬਾਅਦ ਇੱਕ, ਇਹਦਾ ਜਿਹੜਾ ਹਰਜਾਨਾ ਹੈ ਉਹ Akali dal ਨੂੰ ਭਰਨਾ ਪਏਗਾ। ਤੇ ਇਸ ਚੀਜ਼ ਦਾ ਫਾਇਦਾ ਜਿਹੜਾ ਹੈ ਉਹ ਨਾ ਚਾਹੁੰਦੇ ਹੋਏ ਵੀ Akali dal Waris Punjab de ਨੂੰ ਮਿਲੇਗਾ ਸਿੱਧੇ ਤੌਰ ਦੇ ਉੱਤੇ।
ਸੋ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੇ ਨਾਲ ਪਾਪ ਮੁਕਤ ਹੋਣ ਤੋਂ ਬਾਅਦ ਦੁਬਾਰਾ ਜਿਹੜਾ ਕੀ ਹੈ ਉਸੇ ਲੀਹ ਦੇ ਉੱਪਰ ਤੁਰਨਾ, ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਉਹ ਮੂਰਖ ਬਣਾਉਣ ਦੇ ਕੰਮ ਸਮਝ ਰਹੇ ਹੈਗੇ ਨੇ, ਪਰ ਇੰਨਾ ਸੌਖਾ ਨਹੀਂ ਹੈ ਕਿਉਂਕਿ ਲੋਕ ਭਲੀ ਭਾਂਤੀ ਸਮਝਦੇ ਨੇ ਕਿ ਕਿਹੜਾ ਉਹਨਾਂ ਦਾ ਹਮਾਇਤੀ ਹੈ ਤੇ ਕੌਣ ਉਹਨਾਂ ਦਾ ਵਿਰੋਧੀ ਹੈ। ਸੁਖਬੀਰ ਸਿੰਘ ਬਾਦਲ ਜੇਕਰ ਹੁਣ ਅਜਿਹੇ ਦੇ ਵਿੱਚ ਕੋਈ ਫੈਸਲਾ ਜਾਂ ਫਿਰ ਕੋਈ ਅਜਿਹੀ ਗਤੀਵਿਧੀ ਕਰਦੇ ਨੇ ਤਾਂ ਲੱਗਦਾ ਕਿ ਜੋ ਭਰਤੀ ਪ੍ਰਕਿਰਿਆ ਉਸ ਦੇ ਉੱਪਰ ਪ੍ਰਭਾਵ ਪੈਣਾ ਲਾਜ਼ਮੀ ਹੈ।
ਬਿਲਕੁਲ ਆਪਣਾ ਪਰਮਿੰਦਰ, ਮੈਂ ਇੱਕ ਐਗਜ਼ਾਮਪਲ ਹਮੇਸ਼ਾ ਦਿੰਦਾ ਹੁੰਦਾ ਕਾਂਗਰਸ ਦੀ, ਮੈਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਦਿੱਤੀ ਸੀ।
ਹੂੰ ਹੂੰ
ਸਾਰੇ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਗੱਲ ਸੀ ਕਿ ਗਾਂਧੀ ਪਰਿਵਾਰ ਕਾਂਗਰਸ ਦੀ ਕਮਾਨ ਛੱਡੇ।
ਹੂੰ
ਅੱਜ ਕਾਂਗਰਸ ਦੀ ਕਮਾਨ ਕਿਹਦੇ ਹੱਥ ਦੇ ਵਿੱਚ ਹੈ?
ਸੇਮ।
ਮਲਿਕਾ ਅਰਜੁਨ ਖੜਗੇ ਦੇ ਹੱਥ ਦੇ ਵਿੱਚ।
ਹੂੰ
ਗਾਂਧੀ ਪਰਿਵਾਰ ਪਿੱਛੇ ਹੋਇਆ, ਪਰ ਇਸ ਚੀਜ਼ ਦਾ ਇਫੈਕਟ ਕੀ ਰਾਹੁਲ ਗਾਂਧੀ ਦੀ ਇਮੇਜ ਤੇ ਪਿਆ?
ਜੀ। ਹੂੰ
ਰਾਹੁਲ ਗਾਂਧੀ ਅੱਜ ਤੋਂ 5 ਸਾਲ ਪਹਿਲਾਂ ਜ਼ਿਆਦਾ ਪਾਵਰਫੁਲ ਲੱਗਦੇ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਜ਼ਿਆਦਾ ਪਾਵਰਫੁਲ ਤੇ ਇੰਪੈਕਟਫੁਲ ਲੱਗ ਰਹੇ ਨੇ?
ਹੂੰ
ਬੰਦੇ ਨੇ ਮਿਹਨਤ ਕੀਤੀ ਹੈ, ਭਾਰਤ ਜੋੜੋ ਯਾਤਰਾ ਕੀਤੀ ਹੈ, ਕਿੰਨੇ ਕਿੰਨੇ ਦਿਨ ਸਾਲ-ਸਾਲ ਪੈਦਲ ਤੁਰੇ ਨੇ, ਲੋਕਾਂ ਦੇ ਨਾਲ ਜੁੜਿਆ ਹੈ, ਜਜ਼ਬਾਤੀ ਤੌਰ ਤੇ ਲੋਕਾਂ ਦੇ ਦਿਲਾਂ 'ਚ ਘਰ ਬਣਾਇਆ, ਮਿਹਨਤ ਕੀਤੀ ਹੈ।
ਜੀ। ਹੂੰ ਹੂੰ ਜੀ।
ਸੁਖਬੀਰ ਸਿੰਘ ਬਾਦਲ ਦੇ ਲਈ ਵੀ ਲੋਕਾਂ ਦਾ ਰਵੱਈਆ ਇਹੀ ਸੀ ਕਿ ਇਸ ਵੇਲੇ Akali dal ਨੂੰ ਬਾਦਲ ਮੁਕਤ ਕਰਵਾਉਣਾ ਹੈ।
ਹੂੰ ਜੀ।
ਇਸੇ ਕਰਕੇ ਕਹਿ ਰਹੇ ਸੀ ਕਿ ਅਸਤੀਫਾ ਇਹਨਾਂ ਦਾ ਮਨਜ਼ੂਰ ਕਰੋ ਤੇ ਇਹਨਾਂ ਨੂੰ ਸਾਈਡਲਾਈਨ ਕਰੋ।
ਹੂੰ
ਵਧੀਆ ਇਹ ਹੁੰਦਾ ਕਿ ਜੇ ਲੋਕਾਂ ਦੇ ਦਿਲਾਂ ਦੀ ਭਾਵਨਾ ਸਮਝੀ ਹੁੰਦੀ, ਲੋਕਾਂ ਦੇ ਦਿਲਾਂ ਦੇ ਵਿੱਚ ਕੀ ਚੱਲ ਰਿਹਾ ਉਸ ਚੀਜ਼ ਨੂੰ ਸਮਝਿਆ ਹੁੰਦਾ, ਜਾਣਿਆ ਹੁੰਦਾ। ਬਾਦਲ ਸਾਹਿਬ ਦਾ ਪਹਿਲੇ ਤੌਰ ਦੇ ਉੱਤੇ ਹੀ ਇਹੀ ਬਣਦਾ ਸੀ ਫਰਜ਼ ਕਿ ਮੈਂ ਅਸਤੀਫਾ ਦੇਵਾਂ, ਮਨਜ਼ੂਰ ਕਰਾਵਾਂ ਤੇ ਸਾਈਡ ਹੋ ਜਾਵਾਂ, ਜੇ ਲੋਕਾਂ ਦੀ ਦਿਲੀ ਇੱਛਾ ਸਮਝੀ ਹੁੰਦੀ।
ਹੂੰ
ਪਰ ਬਾਦਲ ਸਾਹਿਬ ਉੱਥੇ ਵੀ ਸਿਆਸਤ ਖੇਡ ਗਏ, ਕਿਉਂਕਿ ਸਿਆਸੀ ਆਗੂ ਨੇ ਅਸਤੀਫਾ ਦਿੱਤਾ, ਮਨਜ਼ੂਰ ਕਰਨ ਦੇ ਸਮੇਂ ਫਿਰ ਪੂਰੀ ਲੀਡਰਸ਼ਿਪ ਦੇ ਅਸਤੀਫਾ ਦੇ ਦਿੱਤਾ।
ਜੀ। ਹੂੰ ਜੀ। ਹੂੰ
ਉਹ ਪਲਾਨ ਤੇ ਉਹ ਸਲਾਹ ਕੰਮ ਨਹੀਂ ਆਈ। ਮਤਲਬ ਸਲਾਹਕਾਰ ਕਿਹੜੇ ਨੇ ਮੈਨੂੰ ਇਹ ਵੀ ਨਹੀਂ ਸਮਝ ਆ ਰਿਹਾ ਕਿ ਜਿਹੜੇ ਅਜਿਹੀਆਂ ਸਲਾਹਾਂ ਦੇ ਰਹੇ ਨੇ।
ਜੀ ਜੀ। ਹੂੰ
ਉਸ ਤੋਂ ਬਾਅਦ ਜਦੋਂ ਇੰਨੇ ਦਿਨ ਤੋਂ ਬਾਅਦ ਜਦੋਂ Akal takhat sahib ਨੇ ਹੁਕਮ ਹੀ ਜਾਰੀ ਕਰਤੇ ਕਿ 3 ਦਿਨ ਦੇ ਵਿੱਚ ਅਸਤੀਫੇ ਮਨਜ਼ੂਰ ਕਰੋ ਤੇ ਗੱਲ ਖਤਮ ਕਰੋ, ਉਸ ਤੋਂ ਬਾਅਦ ਵੀ 1.5 ਮਹੀਨੇ ਬਾਅਦ ਜਾ ਕੇ ਅਸਤੀਫੇ ਮਨਜ਼ੂਰ ਹੋਏ।
ਹੂੰ ਹੂੰ
ਅਸਤੀਫੇ ਮਨਜ਼ੂਰ ਹੋਣ ਤੋਂ ਬਾਅਦ ਜੇ ਹੁਣ ਨਵੀਆਂ ਭਰਤੀਆਂ ਦਾ ਵੀ ਸਿਲਸਿਲਾ ਚੱਲਿਆ ਕਿ 7 ਮੈਂਬਰੀ ਕਮੇਟੀ ਚਲਾਈ ਗਈ, ਉਹ 7 ਮੈਂਬਰੀ ਕਮੇਟੀ ਚੋਂ 3 ਮੈਂਬਰ ਜਿਹੜੇ ਬਾਗੀ ਧੜੇ ਦੇ ਨੇ ਉਹ ਤਾਂ ਬਾਹਰ ਹੀ ਨੇ।
ਜੀ।
ਉਸ ਤੋਂ ਬਾਅਦ ਜਿਹੜੀ ਪ੍ਰਕਿਰਿਆ ਚੱਲੀ ਵੀ ਉਹਦੇ ਵਿੱਚ ਵੀ ਫਿਰ ਆਪਣੇ ਤਰੀਕੇ ਨਾਲ ਚਲਾਈ ਗਈ ਕਿ ਧਾਮੀ ਸਾਹਿਬ ਨੂੰ ਜੰਮੂ ਕਸ਼ਮੀਰ ਭੇਜ ਦਿਓ, ਅਯਾਲੀ ਸਾਹਿਬ ਨੂੰ ਰਾਜਸਥਾਨ ਭੇਜ ਦਿਓ, ਉਹ ਉੱਥੇ ਭਰਤੀਆਂ ਕਰਨਗੇ, ਉਧਰੋਂ ਭਰਤੀਆਂ ਕਰਨਗੇ।
ਹੂੰ ਹੂੰ
ਉੱਥੇ ਹੀ ਜੇਕਰ ਅੱਜ ਭਰਤੀਆਂ ਦੀ ਸ਼ੁਰੂਆਤ ਸ਼੍ਰੀ Akal takhat sahib ਤੋਂ ਕੀਤੀ ਹੁੰਦੀ,
ਹੂੰ ਸ਼ਾਇਦ ਬਹੁਤ ਵੱਡਾ ਹੁੰਗਾਰਾ ਮਿਲਦਾ।
ਹੁੰਗਾਰਾ ਮਿਲਦਾ ਬਾਦਲ ਪਿੰਡ ਤੋਂ ਕਰਨ ਤੋਂ ਜ਼ਿਆਦਾ।
ਹੂੰ
ਇਹ ਬਾਦਲ ਪਿੰਡ ਲੰਬੀ ਹਲਕੇ ਦੇ ਵਿੱਚ ਕੀਤੀ ਗਈ, ਜਿਹੜਾ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ, ਉੱਥੋਂ ਸ਼ੁਰੂਆਤ ਕਰਨ ਤੋਂ ਬੈਟਰ ਹੈ ਜੇ ਕਿਤੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਸ਼੍ਰੀ Akal takhat sahib ਦੇ ਕੋਲੋਂ ਮਨਜ਼ੂਰੀ ਲੈ ਕੇ ਅੰਮ੍ਰਿਤਸਰ ਦੇ ਵਿੱਚ ਕਰਦੇ।
ਜੀ। ਹੂੰ ਜੀ।
ਇਹੀ ਪ੍ਰੋਗਰਾਮ ਦਰਬਾਰ ਸਾਹਿਬ ਦੇ ਇਰਦ ਗਿਰਦ ਕਿਤੇ ਰੱਖਿਆ ਹੁੰਦਾ,
ਹੂੰ
ਇਸ ਪ੍ਰੋਗਰਾਮ ਨੂੰ ਹੋਰ ਵੀ ਚੜ੍ਹਤ ਜਿਹੜੀ ਮਿਲਦੀ ਹੈ, ਲੋਕ ਆਪ ਮੁਹਾਰੇ ਹੋ ਕੇ ਵੀ ਪਹੁੰਚਦੇ।
ਹੂੰ ਹੂੰ
ਇੱਥੇ ਤੱਕ ਕਿ ਇਹ ਦੇਖ ਲਓ ਕਿ ਹੁਣ ਇੱਕ ਇੱਕ ਕਰਕੇ ਜਦੋਂ ਬੂਟੇ ਦੇ ਨਾਲੋਂ, ਰੁੱਖ ਦੇ ਨਾਲੋਂ ਪੱਤੇ ਝੜਨ ਲੱਗ ਜਾਣ, ਤਾਂ ਇੱਥੋਂ ਸਮਝ ਜਾਣਾ ਚਾਹੀਦਾ ਆਪਣਾ ਪ੍ਰਵਿੰਦਰ ਕਿ ਰੁੱਖ ਦੀ ਉਮਰ ਬਹੁਤ ਘੱਟ ਰਹਿ ਗਈ ਹੈ।
ਹੂੰ ਹੂੰ
ਤੇ ਇਹੀ ਚੀਜ਼ ਸ਼੍ਰੋਮਣੀ Akali dal ਦੇ ਨਾਲ ਚੱਲ ਰਹੀ ਹੈ, ਇੱਕ ਇੱਕ ਕਰਕੇ ਆਗੂ ਜਿਹੜੇ ਨੇ ਉਹ ਦੂਸਰੇ ਧੜੇ 'ਚ ਸ਼ਾਮਿਲ ਹੁੰਦੇ ਜਾ ਰਹੇ ਨੇ।
ਹੂੰ ਹੂੰ ਹੂੰ
ਤੇ ਹੁਣ ਤਾਂ ਖਾਸਮ ਖਾਸ ਜੇ ਕਹਿ ਦਈਏ, ਜਿਨ੍ਹਾਂ ਦੇ ਉੱਤੇ ਕਹਿੰਦੇ ਕਿ ਮੇਰੇ ਉੱਤੇ ਪ੍ਰੈਸ਼ਰ ਸੀ, ਮੈਂ ਮੈਂਟਲੀ ਦਬਾਅ ਤੇ ਸੀ, ਇਸ ਕਰਕੇ ਮੇਰੀ ਜ਼ੁਬਾਨ 'ਚੋਂ ਅਪਸ਼ਬਦ ਜਿਹੜੇ ਨੇ ਬੀਬੀ ਜਗੀਰ ਕੌਰ ਬਾਰੇ ਨਿਕਲ ਗਏ, ਹਰਜਿੰਦਰ ਸਿੰਘ ਧਾਮੀ ਉਹ ਵੀ ਜਿਹੜਾ ਨੇ ਹੁਣ ਚੁੱਪ ਨੇ, ਕਿਉਂਕਿ ਉਹ ਵੀ ਇਸ ਗੱਲ ਤੋਂ ਨਾਰਾਜ਼ ਨੇ।
ਜੀ। ਹੂੰ ਹੂੰ
ਇਹ ਵੀ ਦਰਸ਼ਕਾਂ ਨਾਲ ਕਲੀਅਰ ਕਰ ਦਈਏ ਕਿ ਉਹ ਇਸ ਮਤੇ ਦੇ ਹੱਕ ਦੇ ਵਿੱਚ ਨਹੀਂ ਸੀ ਜਿਹੜਾ ਪਵਾਇਆ ਗਿਆ ਨਰਾਇਣ ਸਿੰਘ ਚੌੜਾ ਨੂੰ ਲੈ ਕੇ, ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ, ਤੇ ਨਾ ਉਹ ਇਸ ਹੱਕ ਦੇ ਵਿੱਚ ਸੀ ਕਿ ਕਮੇਟੀ ਜਿਹੜੀ ਹੈ Jathedar ਤੇ ਕਾਰਵਾਈ ਕਰਨ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਤੇ ਉਹ SGPC ਬਣਾਵੇ, ਨਾ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾਵੇ, ਕਿਉਂਕਿ ਨਾਲ ਦੀ ਨਾਲ ਤਾੜਨਾ ਜਿਹੜੀ ਹੈ ਉੱਧਰ ਵੀ ਹੋ ਰਹੀ ਹੈ।
ਜੀ ਜੀ ਹੂੰ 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 ਹੂੰ
Jathedar ਸਾਹਿਬਾਨ ਵੀ ਅੱਗੇ ਖੜੇ ਨੇ, ਗਿਆਨੀ ਰਘਬੀਰ ਸਿੰਘ, ਜਿਸ ਦਿਨ ਇਹਨਾਂ ਨੇ ਕਮੇਟੀ ਬਣਾਈ ਉਸੇ ਦਿਨ ਤਾੜਨਾ ਹੋ ਗਈ ਕਿ ਭਾਈ ਤੁਸੀਂ ਕਮੇਟੀ ਕਿੱਦਾਂ ਬਣਾ ਸਕਦੇ ਹੋ Jathedar ਦੇ ਉੱਤੇ, ਅਸੀਂ ਬਣਾ ਸਕਦੇ ਹਾਂ, ਤੁਸੀਂ ਸਾਨੂੰ ਦਿਓ, ਅਸੀਂ ਜਾਂਚ ਕਰਾਵਾਂਗੇ।
ਹੂੰ ਜੀ। ਹੂੰ ਹੂੰ ਜੀ।
ਉਸ ਤੋਂ ਬਾਅਦ ਜਿਹੜੀ ਗੱਲ ਬੀਬੀ ਜਗੀਰ ਕੌਰ ਦੀ ਆਈ ਸੀ, ਉਦੋਂ ਵੀ ਫਿਰ ਜਾ ਕੇ ਉਹ ਪੰਜ ਪਿਆਰਿਆਂ ਤੋਂ ਸਜ਼ਾ ਲਵਾ ਲਈ, ਤੇ ਪਤਾ ਅਚਾਨਕ ਹੀ ਲੱਗਾ ਜਦੋਂ ਹਰਜਿੰਦਰ ਸਿੰਘ ਧਾਮੀ ਜਾ ਕੇ ਜੋੜੇ ਸਾਫ਼ ਕਰ ਰਹੇ ਸੀਗੇ।
ਹੂੰ
ਸੋ ਇਸ ਕਰਕੇ ਹਰਜਿੰਦਰ ਸਿੰਘ ਧਾਮੀ ਵੀ ਇਹ ਸਮਝਦੇ ਨੇ ਕਿ ਸਭ ਦੇ ਨਾਲ ਮੇਰੇ ਕਿਰਦਾਰ ਤੇ ਵੀ ਉਂਗਲੀਆਂ ਉੱਠਦੀਆਂ ਨੇ।
ਹੂੰ ਜੀ ਜੀ
ਨਾਰਾਜ਼ ਲਗਾਤਾਰ ਹਰਜਿੰਦਰ ਸਿੰਘ ਧਾਮੀ ਨਹੀਂ, ਕਾਰਜਕਾਰੀ ਪ੍ਰਧਾਨ ਵੀ ਨੇ ਬਲਵਿੰਦਰ ਸਿੰਘ ਭੁੰਦੜ।
ਜੀ ਜੀ
ਬਲਵਿੰਦਰ ਸਿੰਘ ਭੁੰਦੜ ਅੱਜ ਕੱਲ੍ਹ ਤੁਹਾਨੂੰ ਕਿਤੇ ਅਫੀਸ਼ੀਅਲ ਸਟੇਟਮੈਂਟ ਦਿੰਦੇ ਦੇਖਦੇ ਨੇ?
ਹੂੰ ਬਿਲਕੁਲ ਵੀ ਨਹੀਂ ਜੀ।
ਉਹ ਕਾਰਜਕਾਰੀ ਪ੍ਰਧਾਨ ਨੇ ਤੇ ਅਸੀਂ ਉਹਨਾਂ ਨੂੰ ਮੰਨਦੇ ਹੀ ਕੁਛ ਨਹੀਂ।
ਹੂੰ
ਜਿਹੜੇ ਬੰਦੇ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਤੇ ਕਾਨਫਰੰਸ ਦੇ ਵਿੱਚ 6 ਵਾਰ ਅਸੀਂ ਉਹਨੂੰ ਪ੍ਰਧਾਨ ਕਹਿ ਗਏ, ਇਹ ਤਾਂ Akali dal ਦਾ ਹਾਲ ਹੈ।
ਹੂੰ
ਤੇ ਫਿਰ ਇਸ ਤਰੀਕੇ ਦੇ ਨਾਲ ਜਿਸ ਸਿਨੈਰੀਓ ਦੇ ਉੱਤੇ, ਜਿਸ ਲੀਹ ਦੇ ਉੱਤੇ Akali dal ਇਸ ਵੇਲੇ ਚੱਲ ਰਿਹਾ ਹੈ, ਜਿਸ ਤਰੀਕੇ ਹੁਕਮਾਂ ਦੀ ਤਾਮੀਲ ਇਸ ਦੇ ਵੱਲੋਂ ਨਹੀਂ ਕੀਤੀ ਜਾ ਰਹੀ, ਇਸ ਦਾ ਸਿੱਧੇ ਤੌਰ ਦੇ ਉੱਤੇ, ਮੈਂ ਸਿੱਧੇ ਤੌਰ ਤੇ ਨਹੀਂ ਕਹਿੰਦਾ, ਇਸ ਦਾ ਸਿੱਧੇ ਤੌਰ ਦੇ ਉੱਤੇ ਫਰਕ ਜਿਹੜਾ ਉਹ Amritpal singh ਦੀ ਪਾਰਟੀ ਨੂੰ ਪਏਗਾ।
ਜੀ। ਹੂੰ ਹੂੰ ਹੂੰ
Amritpal singh ਦੀ ਪਾਰਟੀ ਨੂੰ 10% ਮਿਹਨਤ ਕਰਕੇ 90% ਮਿਹਨਤ ਦਾ ਫਲ ਮਿਲੇਗਾ।
ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਜਿਹੜੇ ਕਿ ਜੋ ਵੀ ਸਥਿਤੀਆਂ ਤੁਹਾਡੇ ਨਾਲ ਸਾਂਝੇ ਕੀਤੀਆਂ ਹੈਗੇ ਨੇ, ਭਾਵੇਂ ਉਹ ਸੁਖਬੀਰ ਸਿੰਘ ਬਾਦਲ ਨਾਲ ਜੁੜਿਆ ਹੋਣ, ਸ਼੍ਰੋਮਣੀ Akali dal ਨਾਲ ਜੁੜੀਆਂ ਹੋਣ, ਜਾਂ ਫਿਰ ਨਵਾਂ ਜਿਹੜੀ ਕਿ ਪਾਰਟੀ ਉੱਭਰ ਕੇ ਸਾਹਮਣੇ ਆਈ ਹੈਗੀ ਹੈ ਸ਼੍ਰੋਮਣੀ Akali dal Waris Punjab de, ਉਸ ਨੂੰ ਲੈ ਕੇ ਹਰੇਕ ਜਿਹੜੀ ਸਥਿਤੀ ਬਿਆਨ ਕੀਤੀ। ਹੁਣ ਆਪਾਂ ਅਗਲੇ ਮੁੱਦੇ ਦਾ ਵੀ ਰੁਖ ਕਰਾਂਗੇ ਜੋ ਕਿ ਕਿਸਾਨਾਂ ਦੇ ਨਾਲ ਜੁੜਿਆ ਹੋਇਆ, ਕਿਸਾਨੀ ਮਸਲੇ ਨਾਲ ਜੁੜਿਆ ਹੋਇਆ ਹੈ। ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ ਤੇ ਦੂਜੇ ਪਾਸੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਜੋ ਨਵੀਂ ਅਨਾਉਂਸਮੈਂਟ ਕੀਤੀ ਗਈ ਹੈ, ਉਹ ਵਾਕਿਆ ਹੀ ਜਿਹੜਾ ਕੀ ਹੈ ਇੱਕ ਨਵੇਂ ਰੁਖ ਨੂੰ ਬਿਆਨ ਕਰਦੀ ਹੈ ਕਿ ਪੰਧੇਰ ਵੱਖਰੀ ਸਟ੍ਰੈਟਜੀ ਬਣਾ ਰਹੇ ਨੇ ਅੰਦੋਲਨ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਕਿ ਤੁਹਾਨੂੰ ਅੰਦੋਲਨ ਦਾ ਵਾਸਤਾ ਹੈ, ਤੁਸੀਂ ਜਿਹੜਾ ਕਿ ਮਰਨ ਵਰਤ ਖੋਲ ਦਵੋ। ਕੀ ਮਾਇਨੇ ਰੱਖਦੇ ਹੈ ਇਹ ਸ਼ਬਦ ਵਿਵੇਕ, ਇਸ ਸੰਬੰਧੀ ਵੀ ਜਾਣਨਾ ਪਾਓ।
ਬਿਲਕੁਲ, ਦੇਖੋ, ਅਸੀਂ ਜਦੋਂ ਸ਼ਨੀਵਾਰ ਨੂੰ ਇਹ ਪ੍ਰੋਗਰਾਮ ਕਰ ਹੀ ਰਹੇ ਸੀਗੇ ਪ੍ਰਵਿੰਦਰ, ਤਾਂ ਉਸੇ ਟਾਈਮ ਅਸੀਂ ਇਹ ਡਿਸਕਸ ਵੀ ਕਰ ਰਹੇ ਸੀ ਕਿ ਜਦੋਂ ਤੱਕ ਅਸੀਂ ਇਹ ਪ੍ਰੋਗਰਾਮ ਖਤਮ ਕਰੀਏ, ਰੱਬ ਕਰੇ ਉਸ ਤੋਂ ਪਹਿਲਾਂ ਕੋਈ ਸੁੱਖ ਸੁਨੇਹਾ ਜਿਹੜਾ ਖਨੌਰੀ ਬਾਰਡਰ ਤੋਂ ਆ ਜਾਵੇ, ਕਿਉਂਕਿ ਜਦੋਂ ਅਸੀਂ ਇਹ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਸੀਗੇ, ਮਤਲਬ ਭਾਰਤੀ ਸਮੇਂ ਦੇ ਹਿਸਾਬ ਨਾਲ ਜਦੋਂ ਸਾਡਾ ਸਮੇਂ ਹੋਇਆ, ਤੇ ਉਸ ਤੋਂ ਪਹਿਲਾਂ ਹੀ ਜਿਹੜੀ ਹੈ ਇਹ ਖਬਰ ਸਾਹਮਣੇ ਆ ਗਈ ਕਿ ਇੱਕ ਡੈਲੀਗੇਟ ਜਿਹੜੇ ਨੇ ਉਹ ਪਹੁੰਚ ਗਏ ਨੇ ਕੇਂਦਰ ਦੇ ਨੁਮਾਇੰਦੇ ਖਨੌਰੀ ਬਾਰਡਰ ਤੇ, ਤੇ ਸਿੱਧਾ ਜਾ ਕੇ ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ 'ਚ ਗਏ ਨੇ ਤੇ ਮੀਟਿੰਗ ਚੱਲ ਰਹੀ ਹੈ।
ਜੀ ਜੀ
ਆਉਣ ਵਾਲੇ ਇੱਕ ਘੰਟੇ ਦੇ ਵਿੱਚ ਵਿੱਚ ਕੋਈ ਸੁੱਖ ਸੁਨੇਹਾ ਆ ਸਕਦਾ ਹੈ। ਅਸੀਂ ਉਮੀਦ ਵੀ ਕਰ ਰਹੇ ਸੀ ਕਿ ਆ ਜੇ, ਪਰ ਰਾਤ ਨੂੰ ਭਾਰਤੀ ਸਮੇਂ ਦੇ ਮੁਤਾਬਕ 11:30 ਵਜੇ ਫੈਸਲਾ ਹੋ ਗਿਆ ਕਿ ਜੀ 14 ਫਰਵਰੀ ਨੂੰ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ ਕੇਂਦਰ ਸਰਕਾਰ ਦੇ ਨਾਲ ਚੰਡੀਗੜ੍ਹ ਵਿਖੇ।
ਜੀ ਹੂੰ ਹੂੰ
ਇਹਦੇ ਲਈ ਹੋਰ ਸਭ ਤੋਂ ਵਧੀਆ ਗੱਲ ਕੀ ਹੋਏਗੀ ਕਿ 14 ਫਰਵਰੀ ਦਾ ਦਿਨ ਜਿਹੜਾ ਕਿ ਪ੍ਰਤੀਕ ਹੀ ਪਿਆਰ ਦਾ ਹੈ, ਵੈਲੈਂਟਾਈਨ ਡੇ ਹੁੰਦਾ ਹੈ ਨਾ ਉਸ ਦਿਨ, ਤੇ ਜੇ ਉਸੇ ਦਿਨ ਕੇਂਦਰ ਤੇ ਕਿਸਾਨਾਂ ਦੇ ਦਿਲ ਮਿਲ ਜਾਣ ਤਾਂ ਇਹ ਤੋਂ ਵਧੀਆ ਗੱਲ ਕੀ ਹੋਏਗੀ।
ਜੀ ਵਾਕਈ ਵਾਕਈ
ਪਰ ਇਸ ਸਭ ਦੇ ਦਰਮਿਆਨ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਨੇ ਇਸ ਗੱਲ ਤੇ ਵੀ ਹਾਮੀ ਭਰ ਲਈ ਕਿ ਮੈਂ ਮੈਡੀਕਲ ਸੁਵਿਧਾਵਾਂ ਲਵਾਂਗਾ।
ਹੂੰ ਹੂੰ
ਉਹਨਾਂ ਦੇ ਦੂਸਰੇ ਦਿਨ ਡ੍ਰਿਪ ਵੀ ਲੱਗ ਗਈ।
ਜੀ
ਨਾਲ ਦੀ ਨਾਲ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਜਿਹੜੇ ਐਸਕੇਐਮ ਤੋਂ ਅਸੀਂ ਪਹਿਲਾਂ ਤਾਂ ਇਹ ਮੰਗ ਕਰ ਰਹੇ ਸੀ ਕਿ ਸਾਡਾ ਆ ਕੇ ਸਾਥ ਦਿਓ, ਕੀ 14 ਫਰਵਰੀ ਦੀ ਮੀਟਿੰਗ ਦੇ ਵਿੱਚ ਉਹ ਵੀ ਨਾਲ ਜਾਏਗਾ?
ਹੂੰ ਜੀ
ਦੂਸਰੀ ਗੱਲ, ਮੈਂ ਪਹਿਲਾਂ ਵੀ ਇਹ ਗੱਲ ਕਰਦਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਇਕੱਲੇ ਮਰਨ ਤੇ ਵਰਤ ਤੇ ਬੈਠੇ ਨੇ, ਉਹਨਾਂ ਦੇ ਮਰਨ ਵਰਤ ਦੇ ਨਾਲ ਇਸ ਵੇਲੇ ਦੇਸ਼ ਹਿੱਲਿਆ ਹੋਇਆ ਹੈ, ਦੇਸ਼ ਦੀ ਸਰਕਾਰ ਹਿੱਲੀ ਹੋਈ ਹੈ, ਤੇ ਜੇਕਰ ਨਾਲ ਕੋਈ ਇੱਕ ਅੱਧਾ ਹੋਰ ਬੈਠ ਗਿਆ ਉਹ ਇੰਪੈਕਟ ਨਹੀਂ ਪਏਗਾ ਕਿਸਾਨੀ ਅੰਦੋਲਨ ਦਾ, ਜੋ ਇਸ ਵੇਲੇ ਇਕੱਲੇ ਜਗਜੀਤ ਸਿੰਘ ਡੱਲੇਵਾਲ ਚੋਟ ਪਹੁੰਚਾ ਰਹੇ ਨੇ।
ਹੂੰ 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 ਸੋ ਬਾਕੀ ਇੱਕ ਦੇ ਨਾਲ ਕਿੰਨੇ ਜਾਣੇ ਬੈਠ ਗਏ ਉਹ ਦੇਖੋ ਕਿ 111 ਕਿਸਾਨ ਹੋਰ ਜਾ ਕੇ ਬਹਿ ਗਏ, ਜਿਸ ਕਰਕੇ ਹਾਲਾਂਕਿ ਉਹ 111 ਕਿਸਾਨ ਤਾਂ ਆਪਣੀ ਭੁੱਖ ਹੜਤਾਲ ਖੋਲ ਚੁੱਕੇ ਹੈਗੇ ਨੇ, ਪਰ ਡੱਲੇਵਾਲ ਲਗਾਤਾਰ ਆਪਣੀ ਜਿਹੜੀ ਕਿ ਜਿੱਦ ਦੇ ਉੱਪਰ ਬਜਿੱਦ ਹੈਗੇ ਨੇ ਕਿ ਮੈਂ ਉਦੋਂ ਤੱਕ ਮਰਨ ਵਰਤ ਨਹੀਂ ਖੋਲਾਂਗੇ ਜਦ ਤੱਕ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ 13 ਉਹ ਤਮਾਮ ਕਿਸਾਨਾਂ ਦੀਆਂ ਮੰਗਾਂ ਨੇ ਨਹੀਂ ਮੰਨੀਆਂ ਜਾਂਦੀਆਂ।
ਗੱਲ ਉਹੀ ਹੋਈ। ਬਿਲਕੁਲ, ਦੇਖੋ ਹੁਣ 111 ਕਿਸਾਨ 14 ਜਨਵਰੀ ਨੂੰ ਬੈਠੇ, 10 ਕਿਸਾਨ ਹਰਿਆਣੇ ਦੇ ਵੱਲੋਂ 15 ਜਨਵਰੀ ਨੂੰ ਬੈਠ ਗਏ, ਕੁੱਲ ਮਿਲਾ ਕੇ 121 ਕਿਸਾਨ ਜਿਹੜਾ ਨੇ ਮਰਨ ਵਰਤ ਤੇ ਬੈਠੇ।
ਜੀ
15 ਜਨਵਰੀ ਨੂੰ ਪ੍ਰਵਿੰਦਰ ਤੁਸੀਂ ਵੀ ਇੱਥੇ ਸੀ, ਅਸੀਂ ਖਬਰ ਆਈ ਇੱਕ ਕਿ ਅੰਦੋਲਨ ਕਰ ਰਹੇ ਕਿਸਾਨ ਦੀ ਸਿਹਤ ਖਰਾਬ ਹੋ ਗਈ, ਭੁੱਖ ਹੜਤਾਲ ਤੇ ਇਕੱਲੇ ਬੈਠੇ ਸੀਗੇ, ਉਹ ਬਾਅਦ ਚ ਪਤਾ ਲੱਗਾ ਕਿ ਮਿਰਗੀ ਦਾ ਦੌਰਾ ਪੈ ਗਿਆ, ਪਰ ਇੱਕ ਟਾਈਮ ਦੇ ਲਈ ਫੋਕਸ ਸਾਰਾ ਜਗਜੀਤ ਸਿੰਘ ਡੱਲੇਵਾਲ ਤੋਂ ਹਟ ਕੇ ਉਧਰ ਨੂੰ ਚਲਾ ਗਿਆ।
ਹੂੰ ਹੂੰ ਜੀ ਜੀ
ਇਸੇ ਤਰੀਕੇ ਦੇ ਨਾਲ ਕੱਲ ਦੀ ਵੀ ਇੱਕ ਕਾਲ ਦਿੱਤੀ ਗਈ ਸੀ, ਹਾਲਾਂਕਿ ਹੁਣ ਰੱਦ ਕਰਤੀ ਗਈ ਹੈ, ਦਿੱਲੀ ਕੂਚ ਦੀ।
ਹੂੰ ਜੀ
ਉਸ ਤੋਂ ਬਾਅਦ ਜਿਹੜੀ ਅੱਜ ਸਰਵਨ ਸਿੰਘ ਪੰਧੇਰ ਉਹਨਾਂ ਨੇ ਅਪੀਲ ਕੀਤੀ ਹੈ ਕਿ ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਖਾਣਾ ਗ੍ਰਹਿਣ ਕਰ ਲੈਣਾ ਚਾਹੀਦਾ ਹੈ, ਆਪਣਾ ਮਰਨ ਵਰਤ ਖੋਲ ਦੇਣਾ ਚਾਹੀਦਾ ਹੈ, ਆਹ ਕਰ ਲੈਣਾ ਚਾਹੀਦਾ। ਪਰ ਵੱਡਾ ਸਵਾਲ ਇੱਥੇ ਇਹ ਹੈ ਕਿ ਅੱਜ ਜੇਕਰ ਕੇਂਦਰ ਮੁੜ ਪੱਬਾਂ ਭਾਰ ਆਈ ਹੈ, ਵਾਪਸ ਮੁੜ ਕੇ ਉਸ ਲੀਹ ਦੇ ਉੱਤੇ ਆਈ ਹੈ, ਡੈਡਲੌਕ ਟੁੱਟਾ ਹੈ, ਸਭ ਤੋਂ ਵੱਡਾ ਕਾਰਨ ਤੇ ਸਭ ਤੋਂ ਵੱਡੀ ਜਿੱਤ ਇੱਥੇ ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਹੈ,
ਬਾਕੀ ਜਿਹਨਾਂ ਆਪਣੀ ਜ਼ਿੰਦਗੀ ਦਾਅ ਦੇ ਉੱਪਰ ਲਗਾ ਕੇ ਦੁਬਾਰਾ ਇਸ ਅੰਦੋਲਨ ਦੇ ਵਿੱਚ ਜਾਨ ਫੂਕੀ ਹੈਗੀ ਹੈ। ਪਰ ਕੀ ਲੱਗਦਾ ਹੈ ਕਿ ਜੇਕਰ ਮਰਨ ਵਰਤ ਖੁੱਲ ਵੀ ਜਾਂਦਾ ਹੈਗਾ, ਜੇਕਰ ਪੰਧੇਰ ਦੀ ਅਪੀਲ ਕੰਮ ਕਰਦੀ ਹੈਗੀ ਹੈ, ਤਾਂ ਇਸ ਦਾ ਕੀ ਸਿੱਟਾ ਨਿਕਲੂਗਾ ਅੱਗੇ ਜਾ ਕੇ? ਕੀ ਵਾਕਈ ਜਿਹੜਾ ਕਿਸਾਨਾਂ ਨੂੰ ਸਮਾਂ ਦਿੱਤਾ ਗਿਆ ਹੈ, ਤੈਅ ਰਣਨੀਤੀ ਦੇ ਮੁਤਾਬਕ ਤੈਅ ਜਿਹੜਾ ਕਿ ਦਿਨ ਨਿਰਧਾਰਤ ਕੀਤਾ ਗਿਆ 14 ਫਰਵਰੀ, ਉਸ ਦਿਨ ਮੀਟਿੰਗ ਹੋ ਸਕੇਗੀ ਜਾਂ ਲਾਰੇ ਲੱਪੇ ਹੀ ਲਾਏ ਜਾਣਗੇ ਪਿਛਲੇ ਵਾਅਦਿਆਂ ਦੀ ਤਰ੍ਹਾਂ?
ਦੇਖੋ, ਪਹਿਲੀ ਮੀਟਿੰਗ 'ਚ ਤਾਂ ਕਦੀ ਵੀ ਨਹੀਂ ਹੱਲ ਨਿਕਲਦਾ। ਤੁਸੀਂ ਇਹ ਦੇਖੋ, ਨੋਟ ਕਰੋ ਕਿ ਜਦੋਂ ਸੰਘਰਸ਼ ਹੁੰਦੇ ਨੇ ਪ੍ਰਵਿੰਦਰ, ਤਾਂ ਸੰਘਰਸ਼ ਲੰਬੇ ਚੱਲਦੇ ਨੇ। ਆਪਾਂ 2020 ਦੇ ਅੰਦੋਲਨ ਦੀ ਲੈ ਲਈਏ ਤਾਂ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਕਰ ਲਈਆਂ, 16-17 ਮੀਟਿੰਗਾਂ ਹੋਈਆਂ ਸੀ ਕਿਸਾਨਾਂ ਦੀਆਂ, ਉਸ ਦੇ ਨਾਲ ਨਾਲ 750 ਸ਼ਹੀਦੀਆਂ ਵੀ ਦਿੱਤੀਆਂ ਗਈਆਂ, ਤਾਂ ਜਾ ਕੇ ਕਿਤੇ ਅੰਦੋਲਨ ਨੂੰ ਬੂਰ ਪਈ ਹੈ, ਮੰਗਾਂ ਮੰਨੀਆਂ ਗਈਆਂ ਸੀ, ਕਾਲੇ ਕਾਨੂੰਨ ਵਾਪਸ ਹੋਏ ਸੀਗੇ।
ਜੀ ਜੀ। ਜੀ। ਹੂੰ ਹੂੰ
ਤੇ ਹਜੇ ਤਾਂ ਮੀਟਿੰਗਾਂ ਹੀ 4 ਹੋਈਆਂ ਨੇ, ਪੰਜਵੀਂ ਮੀਟਿੰਗ ਦਾ ਸੱਦਾ ਆਇਆ ਹੈ।
ਹੂੰ
ਅਸੀਂ ਪਰ ਇਸ ਦੇ ਉੱਤੇ ਇਹ ਕਹਾਂਗੇ, ਅਸੀਂ ਇਹ ਤੇ ਨੈਗੇਟਿਵ ਨਾ ਹੋਈਏ, ਇਹਨੂੰ ਇੱਕ ਪੋਜ਼ਿਟਿਵ ਸਾਈਨ ਦੇ ਵਜੋਂ ਲਈਏ ਤੇ ਮੰਗ ਅਰਦਾਸ ਕਰਦੇ ਹਾਂ ਕਿ ਉਸ ਦਿਨ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣ, ਨਾਲ ਦੀ ਨਾਲ ਕਿਸਾਨ ਆਪਣੇ ਆਪਣੇ ਘਰਾਂ ਨੂੰ ਵਾਪਸ ਜਾਣ ਖੁਸ਼ੀ ਦੇ ਨਾਲ।
ਹੂੰ
ਜਿਵੇਂ ਅਸੀਂ ਪਿਛਲੇ ਅੰਦੋਲਨ ਦੇ ਵਿੱਚ ਲੱਡੂ ਵੰਡਦੇ ਨੱਚਦੇ ਆਏ ਵਾਪਸ, ਉਸੇ ਤਰੀਕੇ ਅਸੀਂ ਵੀ ਇਸ ਵਾਰ ਕਿਸਾਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਈਏ।
ਵਾਕਈ। ਹੂੰ ਹਾਂ।
ਪਰ ਵੱਡਾ ਮਸਲਾ ਇੱਥੇ ਇਹ ਖੜਾ ਹੈ ਕਿ ਹਾਲੇ ਵੀ ਜਿਹੜੀ ਇਸ ਅੰਦੋਲਨ ਦੀ ਕਮਜ਼ੋਰ ਕੜੀ ਹੈ, ਉਹ ਹੈ ਇਹਨਾਂ ਦੇ ਵਖਰੇਵੇਂ।
ਹੂੰ ਜੀ ਜੀ।
ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਨਾਲ ਕੋਈ ਸਲਾਹ ਦੇ ਦਿੰਦਾ ਕਿ ਤੁਸੀਂ ਵੀ ਜਾ ਕੇ ਮਰਨ ਵਰਤ ਤੇ ਬਹਿ ਜਾਓ, ਨਾਲ ਕੋਈ ਸਲਾਹ ਦੇ ਦਿੰਦਾ ਕਿ ਅਸੀਂ ਵੀ ਕਰੀਏ ਜਾ ਕੇ ਦਿੱਲੀ ਕੂਚ, ਤਾਂ ਕਿ ਥੋੜੇ ਜਿਹੇ ਕੈਮਰੇ ਫਿਰ ਸਾਡੇ ਵਾਲੇ ਅੰਦੋਲਨ ਤੇ ਨਹੀਂ ਵੀ ਰਹਿਣ, ਸਾਡੀ ਜਥੇਬੰਦੀ ਦੇ ਆਗੂ ਵੀ ਥੋੜਾ ਜਿਹਾ ਚਮਕਣ ਨਾ।
ਹੂੰ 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 ਜੀ ਜੀ।
ਸੋ ਇਸ ਰਾਜਨੀਤੀ ਤੋਂ ਉੱਤੇ ਆਈਏ ਤੇ ਨਾਲ ਦੀ ਨਾਲ ਜੇ ਹੁਣ ਸਾਡੇ ਭਾਈ ਬਣ ਕੇ ਸੰਯੁਕਤ ਕਿਸਾਨ ਮੋਰਚੇ ਵਾਲੇ ਸਾਡੇ ਦਰਾਂ ਦੇ ਬਾਹਰ ਖੜੇ ਨੇ, 20 ਤੇ 26 ਵਾਲਾ ਪ੍ਰੋਗਰਾਮ ਇਕੱਠਾ ਹੀ ਸੀਗਾ ਨਾ, ਅੱਜ 20 ਵਾਲਾ ਤਾਂ ਕੈਂਸਲ ਕਰਤਾ, ਪਰ 26 ਵਾਲਾ ਤਾਂ ਸਾਂਝੇ ਤੌਰ ਦੇ ਉੱਤੇ ਕਰ ਰਹੇ ਨੇ ਨਾ, ਤਾਂ ਨਾਲ ਲੈ ਕੇ ਉਹਨਾਂ ਨੂੰ ਵੀ ਚੱਲੀਏ, ਕਿਉਂਕਿ ਇੱਕੋ ਲੱਤੇ ਜੇਕਰ ਸਾਰੀਆਂ ਮੰਗਾਂ ਮਨਵਾ ਲਈਏ ਤਾਂ ਮੇਰੇ ਖਿਆਲ ਨਾਲ ਵਧੀਆ ਹੋਏਗਾ।
ਹੂੰ ਹੂੰ ਜੀ ਜੀ। ਹੂੰ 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 ਹੂੰ
ਨਹੀਂ ਤਾਂ ਫਿਰ ਇਹ ਹੋਏਗਾ ਕਿ 4 ਮੰਗਾਂ ਤੇ ਸਹਿਮਤੀ ਇੱਧਰ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਬਣਾ ਕੇ ਆ ਜਾਣਗੇ, ਤੇ 10 ਦਿਨਾਂ ਬਾਅਦ ਫਿਰ ਸੰਯੁਕਤ ਕਿਸਾਨ ਮੋਰਚਾ ਕਹੇਗਾ ਲੈ ਭਾਈ ਸਾਨੂੰ ਤਾਂ ਇਹ ਮੰਗਾਂ ਮਨਜ਼ੂਰ ਨਹੀਂ, ਹੁਣ ਅਸੀਂ ਲਾਉਂਦੇ ਹਾਂ ਅੰਦੋਲਨ।
ਜੀ। ਹੂੰ ਹਾਂ ਜੀ।
ਫਿਰ ਇਹ ਦੋ ਜਥੇਬੰਦੀਆਂ ਬਾਹਰ ਹੋਣ ਤੇ ਉਹ ਮੋਰਚਾ ਲਾ ਕੇ ਬੈਠੇ ਹੋਣ।
ਹੂੰ
ਸੋ ਅਸੀਂ ਮੋਰਚਿਆਂ ਤੋਂ, ਅਸੀਂ ਆਪਣੀਆਂ ਸ਼ਹਾਦਤਾਂ ਦੇਣ ਤੋਂ, ਦੇਖੋ ਇਸ ਅੰਦੋਲਨ ਦੇ ਵਿੱਚ ਵੀ ਬਹੁਤ ਸਾਰੀਆਂ ਜਾਨਾਂ ਗਈਆਂ, ਅਸੀਂ ਘੱਟ ਨਾ ਆਖੀਏ, ਅਸੀਂ ਜਾਨਾਂ ਗਵਾਉਣ ਵਾਲੇ ਸ਼ੁਭਕਰ ਨੂੰ ਵੀ ਨਹੀਂ ਭੁੱਲੇ, ਅਸੀਂ ਉਹ ਸਲਫਾਸ ਖਾਣ ਵਾਲੇ ਵੀਰ ਨੂੰ ਵੀ ਨਹੀਂ ਭੁੱਲੇ।
ਜੀ। ਹੂੰ ਹੂੰ ਹੂੰ
2-3 ਦਿਨ ਪਹਿਲਾਂ ਇੱਕ ਕਿਸਾਨ ਦੀ ਵੀ ਮੌਤ ਹੋਈ ਸੀ, ਜਲ ਗਿਆ ਸੀ ਵਿਚਾਰਾ, ਉਹਨੂੰ ਵੀ ਨਾ ਭੁੱਲੀਏ।
ਜੀ, ਗੀਜ਼ਰ ਫਟ ਗਿਆ। ਹੂੰ
ਠੀਕ ਹੈ, ਅਸੀਂ ਇਹ ਸ਼ਹਾਦਤਾਂ ਤੋਂ ਉੱਤੇ ਉੱਠ ਕੇ ਅਸੀਂ ਉਹ ਵੀ ਨਾ ਭੁੱਲੀਏ ਜਿਹੜੇ ਇਸ ਅੰਦੋਲਨ ਦੇ ਦੌਰਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ।
ਹੂੰ
ਇੱਕ ਨਿਹੰਗ ਸਿੰਘ ਦਾ ਜਬਾੜਾ ਟੁੱਟ ਗਿਆ, ਇੱਕ ਨੌਜਵਾਨ ਦੀ ਅੱਖ ਦੇ ਵਿੱਚ ਰਬੜ ਬੁਲਟ ਵੱਜੀ ਸੀਗੀ, ਇੱਕ ਕਿਸੇ ਦਾ ਗਿੱਟਾ ਲਹਿ ਗਿਆ।
ਹੂੰ ਜੀ।
ਇਸ ਹਾਦਸੇ ਦਾ ਸ਼ਿਕਾਰ ਤਾਂ ਮੈਂ ਵੀ ਹੋਇਆ ਸੀ, ਮੇਰੇ ਵੀ ਮੱਥੇ ਤੇ ਗੋਲੀ ਲੱਗੀ ਸੀਗੀ, ਰਬੜ ਬੁਲੇਟ। ਸੋ ਅਸੀਂ ਉਹਨਾਂ ਜ਼ਖਮੀਆਂ ਨੂੰ ਵੀ ਨਾ ਭੁੱਲੀਏ। ਸੋ ਬਾਰ-ਬਾਰ ਬਾਰ-ਬਾਰ ਅਸੀਂ ਆਪਣੇ ਪੰਜਾਬ ਦੀ ਜਵਾਨੀ ਨੂੰ ਅੱਗੇ ਕਰਨ ਤੋਂ ਬੈਟਰ, ਬਾਰ-ਬਾਰ ਆਪਣੇ ਪਿੰਡੇ ਤੇ ਤਾਪ ਝੱਲਣ ਤੋਂ ਬੈਟਰ ਹੈ ਇੱਕ ਵਾਰੀ ਇਕੱਠੇ ਹੋਈਏ। 14 ਦੀ ਮੀਟਿੰਗ ਦੇ ਵਿੱਚ ਨਾਲ ਦੀ ਨਾਲ ਅਸੀਂ ਇਹ ਵੀ ਮੰਗ ਰੱਖੀਏ ਕਿ ਸਾਡੇ ਨਾਲ ਸੰਯੁਕਤ ਕਿਸਾਨ ਮੋਰਚਾ ਵੀ ਆਏਗਾ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਟ੍ਰਿਕ ਪਤਾ ਹੈ ਆਪਣੀ ਗੱਲ ਮਨਵਾਉਣ ਦੀ। ਇਹ ਤਾਂ ਹੈ ਕਿ 2020 ਦੇ ਵਿੱਚ ਜਿਹੜੇ ਕਿਸਾਨ ਆਗੂ ਮੀਟਿੰਗ ਕਰਨ ਜਾਂਦੇ ਸੀ, ਰਾਜੇਵਾਲ, ਉਗਰਾਹਾਂ ਸਾਹਿਬ, ਇਸ ਤੋਂ ਇਲਾਵਾ ਲੱਖੋਵਾਲ ਸਾਹਿਬ, ਹਨਾ, ਫਿਰ ਕਾਦੀਆਂ ਹੋਣੀ, ਡਾਕਟਰ ਦਰਸ਼ਨਪਾਲ ਹੋਣੀ, ਇਹ ਸਾਰੇ ਆਗੂ ਇਸ ਵੇਲੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨੇ, ਚੜੂਨੀ ਸਾਹਿਬ ਹੋਰੀ ਵੀ।
ਡਾਕਟਰ ਦਰਸ਼ਨਪਾਲ ਜੀ।
ਸੋ ਇਹਨਾਂ ਨੂੰ ਬਲ ਫੇਰ ਹੈ ਕਿ ਕਿਹੜਾ ਨਾਗਬਲ ਅਸੀਂ ਕਿੱਥੇ ਪਾਣਾ ਹੈ। ਇਹਨਾਂ ਦੇ ਨਾਲ ਮੀਟਿੰਗ ਕਰਕੇ, ਏਕਾ ਕਰਕੇ 14 ਤਰੀਕ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਇਆ ਜਾਵੇ। ਮਸਲਾ ਕਿਸਾਨੀ ਦਾ ਹੈ, ਮਸਲਾ ਜਥੇਬੰਦੀਆਂ ਦਾ ਨਹੀਂ ਹੈ। ਕਿਆ ਦੋ ਜਥੇਬੰਦੀਆਂ ਨੇ ਆਪਣਾ ਖੂਨ ਪਸੀਨਾ ਲਾਇਆ ਤੇ ਐਸਕੇਐਮ ਇਹਦਾ ਫਾਇਦਾ ਕਿੱਦਾਂ ਲੈ ਜੇ। ਇਹ ਦੇਖਿਆ ਜਾਵੇ ਕਿ ਇਹਦਾ ਫਾਇਦਾ ਪੰਜਾਬ ਨੂੰ ਹੋਵੇ, ਦੇਸ਼ ਦੇ ਕਿਸਾਨ ਨੂੰ ਹੋਵੇ ਤੇ ਕਿਸਾਨੀ ਨੂੰ ਹੋਵੇ, ਨਾ ਕਿ ਆ ਨਿੱਜੀ ਨਿੱਜੀ ਜਥੇਬੰਦੀਆਂ ਨੂੰ ਹੋਣ।
ਬਾਕੀ ਫਰਕ ਤਾਂ ਪਿਆ ਹੈ, ਜੋ ਜਗਜੀਤ ਸਿੰਘ ਡੱਲੇਵਾਲ ਪਿਛਲੇ 56 ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਤਾਂ ਫਰਕ ਪਿਆ ਹੈ, ਕਿਸਾਨਾਂ ਦੇ ਸੰਘਰਸ਼ ਨੂੰ ਹੋਰ ਬਲ ਮਿਲਿਆ। ਹੁਣ ਸੰਯੁਕਤ ਕਿਸਾਨ ਮੋਰਚਾ ਵੀ ਨਾਲ ਜਿਹੜਾ ਕਿ ਆ ਕੇ ਖੜ ਗਿਆ ਹੈਗਾ। ਹੁਣ ਦੇਖਣਾ ਹੋਵੇਗਾ ਕਿ 14 ਤਰੀਕ ਨੂੰ ਜਿਹੜੀ ਮੀਟਿੰਗ ਸੱਦੀ ਗਈ ਹੈਗੀ ਉਸ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ। ਸੋ ਕੱਲ ਤਮਾਮ ਹੋਰ ਮੁੱਦੇ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਅਤੇ ਵਿਵੇਕ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।